ਦੋ ਸਾਲ ਹੋ ਗਏ ਨੇ, ਦੋ ਸਾਲ ਤੋਂ ਉੱਪਰ ਹੋ ਚੱਲੇ ਨੇ ਪੰਜਾਬ ਸਰਕਾਰ ਨੂੰ, ਤੇ ਪੰਜਾਬ ਦੇ ਵਿੱਚ ਕਹਿੰਦੇ ਨੇ ਬਦਲਾਅ ਕਰਕੇ ਜਿਹੜੀ ਹੈ ਸਰਕਾਰ ਬਣਾਈ ਸੀ ਲੋਕਾਂ ਨੇ। ਬਿਲਡਰ ਭਾਈਚਾਰੇ ਨੇ ਕੀ ਬਦਲਾਅ ਦੇਖਿਆ ਜੀ?
ਇਹ ਕਿਹਾ ਸੀ ਵੀ ਇੱਕ ਮੌਕਾ, ਠੀਕ ਹੈ, ਤੇ ਜਿੰਨੇ ਵੀ ਬਿਲਡਰ ਹੈ, ਜਿੰਨੇ ਵੀ ਡੀਲਰ ਹੈ, ਉਹਨਾਂ ਨੇ ਵੋਟਾਂ ਵੱਧ ਚੜ੍ਹ ਕੇ ਪਵਾਈਆਂ ਆਮ ਆਦਮੀ ਪਾਰਟੀ ਨੂੰ, ਕਿਉਂਕਿ ਨਵੀਂ ਪਾਰਟੀ ਸੀ। ਸਾਨੂੰ ਉਮੀਦਾਂ ਸੀਗੀਆਂ ਕਿ ਸਰਕਾਰ ਕੁਝ ਬਦਲਾਵ ਲੈ ਕੇ ਆਏਗੀ ਔਰ ਜਿਹਦੇ ਨਾਲ ਸਾਡਾ ਪ੍ਰਾਪਰਟੀ ਦਾ ਬਿਜ਼ਨਸ ਜਿਹੜਾ ਹੈਗਾ ਵੈ, ਉਹ ਅੱਗੇ ਵਧੇਗਾ। ਪਰ ਸਾਡੀ ਉਮੀਦਾਂ ਤੋਂ ਉਲਟ ਪ੍ਰਾਪਰਟੀ ਦਾ ਕੰਮ ਇਹ ਸਰਕਾਰ ਦੇ ਆਉਣ ਤੋਂ ਬਾਅਦ ਠੱਪ ਹੋ ਗਿਆ।
ਸਾਹਿਬ, ਤੁਸੀਂ ਨੋਟਾਂ ਦੇ ਨਾਲ ਵੋਟਾਂ ਵੀ ਇਹਨਾਂ ਨੂੰ ਪਵਾਈਆਂ ਜੀ, ਠੀਕ ਹੈ ਜੀ, ਹੁਣ ਤੁਸੀਂ ਹੈਰਾਨ ਕਿਸ ਤਰ੍ਹਾਂ ਹੋ ਗਏ ਜੀ?
ਜਦੋਂ ਕਿਸੇ ਸਰਕਾਰ ਦੇ ਨਵੇਂ ਬਣਾਉਣ ਵਾਸਤੇ ਜਿਹੜਾ ਰੀਅਲ ਸਟੇਟ ਦਾ ਏਰੀਆ ਹੈ ਜੀ, ਚਾਹੇ ਉਹ ਬਿਲਡਰ ਹੈ, ਚਾਹੇ ਉਹ ਡੀਲਰ ਹੈ, ਉਹ ਫਾਈਨੈਂਸ਼ੀਅਲੀ ਕਹਿ ਲਓ ਜਾਂ ਮੋਰਲੀ ਕਹਿ ਲਓ, ਉਹ ਸਰਕਾਰ ਬਣਾਉਣ 'ਚ ਹਮੇਸ਼ਾ ਬਹੁਤ ਬੜਾ ਹਿੱਸਾ, ਬਹੁਤ ਬੜਾ ਯੋਗਦਾਨ ਦਿੰਦਾ ਵੈ। ਹੈਰਾਨ ਅਸੀਂ ਇਸ ਲਈ ਹੋ ਗਏ ਕਿ ਜਿਸ ਸਰਕਾਰ ਨੂੰ ਅਸੀਂ ਇੰਨੀ ਸਪੋਰਟ ਕੀਤੀ, ਉਹਨੇ ਸਾਡੇ ਹਿੱਤਾਂ ਦੇ ਉਹ ਬਿਲਕੁਲ ਧਿਆਨ ਨਹੀਂ ਦਿੱਤਾ, ਸਾਡੇ ਨਾਲ ਹੀ ਵਿਤਕਰਾ ਕੀਤਾ, ਸਾਨੂੰ ਪਰੇਸ਼ਾਨ ਕੀਤਾ। ਪਿਛਲੇ ਦੋ ਸਾਲ ਤੋਂ ਪ੍ਰਾਪਰਟੀ ਦਾ ਬਿਜ਼ਨਸ ਜਿਹੜਾ ਵੈ, ਉਹ ਕਿੱਥੋਂ ਦੀ ਕਿੱਥੇ
ਭਗਵੰਤ ਮਾਨ ਜਿਹੜੇ ਪੰਜਾਬ ਦੇ ਅ, ਮੁੱਖ ਮੰਤਰੀ ਆ, ਉਹਨਾਂ ਨੇ ਬਿਆਨ ਦਿੱਤਾ ਏ ਕਿ ਪੰਜਾਬ ਦੇ ਵਿੱਚ ਅਗਰ ਕਿਸੇ ਨੇ ਕੋਈ ਜ਼ਮੀਨ ਵੇਚਣੀ ਹੈ, ਐਨਓਸੀ ਲਾਗੂ ਨਹੀਂ ਹੋਊ।
ਕੋਲ ਵੀਡੀਓ ਪਈ ਹੈ, ਜੇ ਤੁਸੀਂ ਕਹੋਗੇ ਮੈਂ ਫੋਨ ਤੇ ਦਿਖਾ ਸਕਦਾ। ਉਹਨਾਂ ਨੇ ਇੱਕ ਵੀਡੀਓ ਦੇ ਵਿੱਚ ਕਿਹਾ ਹੋਇਆ ਹੈ ਕਲੀਅਰ ਕਿ ਜੀ ਅਨਆਥੋਰਾਈਜ਼ਡ ਜਿਹੜੀਆਂ ਕਲੋਨੀਆਂ, ਉਹਨਾਂ ਦੇ ਵਿੱਚ ਬਿਜਲੀ ਦੇ ਮੀਟਰ ਨਹੀਂ ਲੱਗਦੇ, ਜਿਹੜੇ ਉੱਥੇ ਬੱਚੇ ਰਹਿੰਦੇ ਆ ਉਹ ਕਿਵੇਂ ਪੜ੍ਹਦੇ ਹੋਣਗੇ, ਮੈਨੂੰ ਉਹਨਾਂ ਦੀ ਫਿਕਰ ਹੈ। ਤੇ ਆਮ ਲੋਕ ਸੁਣਨ ਚੋਂ ਬਹੁਤ ਵਧੀਆ ਲੱਗਦਾ, ਬਟ ਜਦ ਅਸੀਂ ਉਹ ਅਦਾਰੇ ਕੋਲ ਲੈ ਕੇ ਜਾਂਦੇ ਆ, ਬਿਜਲੀ ਬੋਰਡ ਕੋਲ ਉਹ ਵੀਡੀਓ ਲੈ ਕੇ ਜਾਂਦੇ, ਉਹ ਕਹਿੰਦੇ ਅਸੀਂ ਇਸ ਬਿਆਨ ਨੂੰ ਮੰਨਦੇ ਹੀ ਨਹੀਂ, ਸਾਨੂੰ ਤਾਂ ਨੋਟੀਫਿਕੇਸ਼ਨ ਚਾਹੀਦੀ ਹੈ। ਦੇਖੋ, ਬਿਨਾਂ ਤਿਆਰੀ ਤੋਂ ਬਿਆਨ ਲਾ ਦੇਣਾ, ਇਹ ਹਾਸੋਹੀਣ ਵੀ ਹੈ ਤੇ ਦੁੱਖ ਭਰਿਆ ਵੀ ਹੈ।
ਸਰਕਾਰ ਦੇ ਪ੍ਰੋਜੈਕਟ ਪਾਸ ਹੈ, ਫਿਰ ਕਿਉਂ ਰੋਕ ਲੱਗਦੀ ਹੈ ਐਨਓਸੀ ਦੀ? ਕਿਆ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ?
ਤੇ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਟੈਕਸ ਜਮ੍ਹਾਂ ਕਰਾਓ ਜੀ। ਉਹ ਓਪਨਲੀ ਇਹ ਕਹਿ ਨਹੀਂ ਸਕਦੇ ਕਿ ਸਾਨੂੰ ਰਿਸ਼ਵਤ ਦਿਓ, ਅੰਡਰ ਟੇਬਲ ਇਹ ਕਹਿ ਰਹੇ ਕਿ ਟੈਕਸ ਜਮ੍ਹਾਂ ਕਰਾਓ ਸਾਡੇ ਇਹ ਸਾਡੇ ਉਹ ਐਨਓਸੀ ਨਹੀਂ ਆਉਂਦੀ।
ਜਦ
ਸਾਨੂੰ ਪੁਲਿਸ ਵਾਲਿਆਂ ਦੇ ਫੋਨ ਆ ਜਾਂਦੇ ਆ ਥਾਣੇ ਚੋਂ ਕਿ ਤੁਹਾਡੀ ਰਜਿਸਟਰੀ ਨਹੀਂ ਹੋਈ ਜੀ, ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ ਆ ਕੇ ਇਹਦਾ ਹੱਲ ਕਰੋ। ਅਸੀਂ ਜਾਂਦੇ ਹਾਂ, ਅਸੀਂ ਉੱਥੇ ਜਾ ਕੇ ਇੱਕ ਤਾਂ ਬਿਆਨਾ ਵਾਪਸ ਕਰ ਦਿੰਦੇ ਹਾਂ। ਲੱਖ ਰੁਪਏ ਕਿਸੇ ਕਲਾਇੰਟ ਨੇ ਦਿੱਤਾ, ਅਸੀਂ ਦਸ ਲੱਖ ਕਲਾਇੰਟ ਨੂੰ ਵੀ ਮੋੜਦੇ ਹਾਂ, ਦੋ ਲੱਖ ਰੁਪਏ ਡੀਲਰਾਂ ਨੂੰ ਵੀ ਦਿੰਦੇ ਹਾਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਅਸੀਂ ਆਪਣੇ ਦਫ਼ਤਰਾਂ ਦੇ ਖਰਚੇ ਵੀ ਪੱਲੇ ਤੋਂ ਚੱਕ ਰਹੇ। ਇਸ ਟਾਈਮ ਸਾਡਾ ਇਹ ਹਾਲ ਹੋਇਆ ਪਿਆ। ਤੇ ਸਾਡੇ ਨਾਲ ਇੱਕ ਨਹੀਂ, ਦੋ ਨਹੀਂ, ਸਾਡੇ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਡੀਲਰ ਹਰ ਬੰਦੇ ਨਾਲ ਜੁੜੇ ਹੁੰਦੇ ਆ ਜੀ, ਜਿਹੜੇ ਸਾਡੇ ਕੋਲ ਕੰਮ ਵੀ ਕਰਦੇ ਆ। ਕੋਈ ਮਲੇਰਕੋਟਲੇ ਤੋਂ ਆ ਕੇ ਰਹਿ ਰਿਹਾ, ਕੋਈ ਕਿਤੇ ਦਾ ਆ ਕੇ ਰਹਿ ਰਿਹਾ, ਉਹਨਾਂ ਨੇ ਵੀ ਆਪਣੇ ਘਰ ਚਲਾਣੇ ਆ ਜੀ। ਸਾਰੇ ਪੰਜਾਬ ਦਾ ਬੇੜਾ ਗਰਕ ਕਰਤੇ ਆ ਇਹਨਾਂ ਨੇ।
ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਬਣੇ ਨੂੰ ਦੋ ਸਾਲ ਤੋਂ ਉੱਪਰ ਹੋ ਚੁੱਕੇ ਨੇ। ਪੰਜਾਬ ਦੇ ਲੋਕਾਂ ਨੇ ਬਦਲਾਅ ਕਾਰਨ ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣਾਈ ਸੀ ਤੇ ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਪੰਕਜ ਸੂਦ ਜੀ, ਚੇਅਰਮੈਨ ਨੇ ਅਮਨ ਸ਼ਰਮਾ ਜੀ, ਰਾਹੁਲ ਮਨਚੰਦਾ ਜੋ ਵਾਈਸ ਚੇਅਰਮੈਨ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹ ਤਿੰਨੋਂ ਸ਼ਖਸ ਬਿਲਡਰ ਭਾਈਚਾਰੇ ਨਾਲ ਤਾਲੁਕਾਤ ਰੱਖਦੇ ਨੇ। ਕਹਿੰਦੇ ਨੇ ਆਮ ਆਦਮੀ ਦੀ ਸਰਕਾਰ ਬਣਨ ਦੇ ਵਿੱਚ ਬਿਲਡਰ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਸੀ। ਕਿਆ ਪੰਜਾਬ ਦੇ ਵਿੱਚ ਇਹਨਾਂ ਦੋ ਸਾਲਾਂ ਦੇ ਵਿੱਚ ਵਿਕਾਸ ਹੋਇਆ ਏ? ਕਿਆ ਪੰਜਾਬ ਦੇ ਵਿੱਚ ਵਾਕਈ ਬਦਲਾਅ ਆਇਆ ਏ? ਆਓ ਤੁਹਾਨੂੰ ਲੈ ਚੱਲਦੇ ਹਾਂ Punjab builder and dealer association ਦੇ ਪ੍ਰਧਾਨ ਦੇ ਕੋਲ, ਕੀ ਉਹ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪ੍ਰਧਾਨ ਜੀ, ਦੋ ਸਾਲ ਹੋ ਗਏ ਨੇ, ਦੋ ਸਾਲ ਤੋਂ ਉੱਪਰ ਹੋ ਚੱਲੇ ਨੇ ਪੰਜਾਬ ਸਰਕਾਰ ਨੂੰ, ਤੇ ਪੰਜਾਬ ਦੇ ਵਿੱਚ ਕਹਿੰਦੇ ਨੇ ਬਦਲਾਅ ਕਰਕੇ ਜਿਹੜੀ ਹੈ ਸਰਕਾਰ ਬਣਾਈ ਸੀ ਲੋਕਾਂ ਨੇ। ਬਿਲਡਰ ਭਾਈਚਾਰੇ ਨੇ ਕੀ ਬਦਲਾਅ ਦੇਖਿਆ ਹੈ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਡੇਵਿਡ ਜੀ, ਤੁਹਾਡਾ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੱਥੇ ਆਏ ਸਾਡੇ ਕੋਲ, ਔਰ ਜਿੰਨੇ ਵੀ ਸਾਡੇ ਐਸੋਸੀਏਸ਼ਨ ਦੇ ਮੈਂਬਰ ਹੈਗੇ ਨੇ, ਬਿਲਡਰਸ ਨੇ, ਡੀਲਰਸ ਨੇ, ਜਾਂ ਜਿੰਨੇ ਵੀ ਲੋਕ ਪ੍ਰਾਪਰਟੀ ਦੇ ਬਿਜ਼ਨਸ ਨਾਲ ਜੁੜੇ ਹੋਏ ਨੇ, ਔਰ ਆਮ ਲੋਕ ਜਿਹੜੇ ਇਸ ਟਾਈਮ ਪ੍ਰਾਪਰਟੀ ਦੇ ਬਿਜ਼ਨਸ 'ਚ ਘਰ ਲੈ ਕੇ ਜਾਂ ਉਹਨੂੰ ਅੱਗੇ ਸੇਲ ਪਰਚੇਜ਼ ਕਰਨ 'ਚ ਪਰੇਸ਼ਾਨ ਹੋ ਰਹੇ ਨੇ, ਉਹ ਸਾਡੀ ਜਿਹੜੀ ਆਵਾਜ਼ ਹੈ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਸੀਂ ਸਰਕਾਰ ਤੱਕ ਪਹੁੰਚਾ ਰਹੇ ਹੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you so much. ਜਿਹੜਾ ਦਾ ਸਵਾਲ ਤੁਸੀਂ ਪੁੱਛਿਆ ਵਾ ਵੀ ਬਦਲਾਵ, ਦੇਖੋ ਸਾਨੂੰ ਇਹ ਕਿਹਾ ਸੀ ਵੀ ਇੱਕ ਮੌਕਾ, ਠੀਕ ਹੈ, ਤੇ ਜਿੰਨੇ ਵੀ ਬਿਲਡਰ ਹੈ, ਜਿੰਨੇ ਵੀ ਡੀਲਰ ਹੈ, ਉਹਨਾਂ ਨੇ ਵੋਟਾਂ ਵੱਧ ਚੜ੍ਹ ਕੇ ਪਵਾਈਆਂ ਆਮ ਆਦਮੀ ਪਾਰਟੀ ਨੂੰ, ਕਿਉਂਕਿ ਨਵੀਂ ਪਾਰਟੀ ਸੀ, ਸਾਨੂੰ ਉਮੀਦਾਂ ਸੀਗੀਆਂ ਕਿ ਸਰਕਾਰ ਕੁਝ ਬਦਲਾਵ ਲੈ ਕੇ ਆਏਗੀ ਔਰ ਜਿਹਦੇ ਨਾਲ ਸਾਡਾ ਪ੍ਰਾਪਰਟੀ ਦਾ ਬਿਜ਼ਨਸ ਜਿਹੜਾ ਹੈਗਾ ਵੈ ਉਹ ਅੱਗੇ ਵਧੇਗਾ। ਪਰ ਸਾਡੀ ਉਮੀਦਾਂ ਤੋਂ ਉਲਟ ਪ੍ਰਾਪਰਟੀ ਦਾ ਕੰਮ ਇਹ ਸਰਕਾਰ ਦੇ ਆਉਣ ਤੋਂ ਬਾਅਦ ਠੱਪ ਹੋ ਗਿਆ। ਅਸੀਂ ਸਾਰੇ ਮੰਤਰੀਆਂ ਨੂੰ ਵੀ ਮਿਲੇ ਹਾਂ ਜੀ, ਅਸੀਂ ਲੋਕਲ ਬੋਡੀ ਦੇ ਦਫ਼ਤਰ ਦੇ ਵਿੱਚ ਜਿੰਨੇ ਵੀ ਡਿਪਾਰਟਮੈਂਟ ਦੇ ਹੈਡਸ ਹੈਗੇ ਨੇ ਉਹਨਾਂ ਨੂੰ ਵੀ ਮਿਲੇ ਹੈਗੇ ਜੀ, ਔਰ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਸਾਰੇ ਸੁਝਾਅ ਵੀ ਦਿੱਤੇ, ਸੋਲੂਸ਼ਨ ਵੀ ਦਿੱਤੇ। ਇਹਨਾਂ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਦੀ ਵੀ ਸਰਕਾਰ ਸੀ, ਉਸ ਟਾਈਮ ਤੇ ਸਾਡਾ ਬਿਜ਼ਨਸ ਚੱਲ ਰਿਹਾ ਸੀਗਾ। ਔਰ ਅਸੀਂ ਦੇਖੋ, ਮੋਹਾਲੀ ਜਿਹੜਾ ਸ਼ਹਿਰ ਹੈ ਪੰਜਾਬ ਦਾ ਮੇਨ ਸ਼ਹਿਰ ਹੈ, ਔਰ ਸਰਕਾਰ ਨੂੰ ਰੈਵਨਿਊ ਦੇਣ ਵਾਲਾ ਮੇਨ ਸ਼ਹਿਰ ਜਿਹੜਾ ਵੈ ਮੋਹਾਲੀ, ਉਹਦੇ ਨਾਲ ਹੀ ਵਿਤਕਰਾ ਕੀਤਾ ਜਾ ਰਿਹਾ ਵੈ, ਉਹਦੇ ਨਾਲ ਹੀ ਸੁਤੇਲਾ ਵਿਵਹਾਰ ਕੀਤਾ ਜਾ ਰਿਹਾ ਵੈ। ਯਾਨੀ ਕਿ ਜਿੱਥੋਂ ਸਭ ਤੋਂ ਜ਼ਿਆਦਾ ਪੈਸਾ ਸਰਕਾਰ ਕੋਲ ਆਉਂਦਾ ਵੈ, ਉਸ ਕਮਾਊ ਪੁੱਤ ਦਾ ਹੀ ਗਲਾ ਪਕੜਿਆ ਜਾ ਰਿਹਾ ਵੈ। ਅਸੀਂ ਖੁਦ ਇਸ ਚੀਜ਼ ਤੋਂ ਹੈਰਾਨ ਹੈ ਔਰ ਆਮ ਆਦਮੀ ਪਰੇਸ਼ਾਨ ਹੈ ਇਸ ਸਰਕਾਰ ਦੇ ਟਾਈਮ।
ਤੁਸੀਂ ਕਹਿੰਦੇ ਹੋ ਅਸੀਂ ਇਸ ਚੀਜ਼ ਤੋਂ ਹੈਰਾਨ ਹੈ। ਸੋ ਸਾਹਿਬ, ਤੁਸੀਂ ਨੋਟਾਂ ਦੇ ਨਾਲ ਵੋਟਾਂ ਵੀ ਇਹਨਾਂ ਨੂੰ ਪਵਾਈਆਂ ਜੀ, ਠੀਕ ਹੈ ਜੀ, ਹੁਣ ਤੁਸੀਂ ਹੈਰਾਨ ਕਿਸ ਤਰ੍ਹਾਂ ਹੋ ਸਕਦੇ ਹੋ ਜੀ?
ਸਰ ਦੇਖੋ, ਜਦੋਂ ਕਿਸੇ ਸਰਕਾਰ ਦੇ ਨਵੇਂ ਬਣਾਉਣ ਵਾਸਤੇ ਜਿਹੜਾ ਰੀਅਲ ਸਟੇਟ ਦਾ ਏਰੀਆ ਹੈ ਜੀ, ਚਾਹੇ ਉਹ ਬਿਲਡਰ ਹੈ ਚਾਹੇ ਉਹ ਡੀਲਰ ਹੈ, ਉਹ ਫਾਈਨੈਂਸ਼ੀਅਲੀ ਕਹਿ ਲਓ ਜਾਂ ਮੋਰਲੀ ਕਹਿ ਲਓ, ਉਹ ਸਰਕਾਰ ਬਣਾਉਣ 'ਚ ਹਮੇਸ਼ਾ ਬਹੁਤ ਬੜਾ ਹਿੱਸਾ, ਬਹੁਤ ਬੜਾ ਯੋਗਦਾਨ ਦਿੰਦਾ ਵੈ। ਹੈਰਾਨ ਅਸੀਂ ਇਸ ਲਈ ਹੋ ਗਏ ਕਿ ਜਿਸ ਸਰਕਾਰ ਨੂੰ ਅਸੀਂ ਇੰਨੀ ਸਪੋਰਟ ਕੀਤੀ, ਉਹਨੇ ਸਾਡੇ ਹਿੱਤਾਂ ਦੇ ਉਹ ਬਿਲਕੁਲ ਧਿਆਨ ਨਹੀਂ ਦਿੱਤਾ, ਸਾਡੇ ਨਾਲ ਹੀ ਵਿਤਕਰਾ ਕੀਤਾ, ਸਾਨੂੰ ਪਰੇਸ਼ਾਨ ਕੀਤਾ। ਪਿਛਲੇ ਦੋ ਸਾਲ ਤੋਂ ਪ੍ਰਾਪਰਟੀ ਦਾ ਬਿਜ਼ਨਸ ਜਿਹੜਾ ਵੈ ਉਹ ਕਿੱਥੋਂ ਦੀ ਕਿੱਥੇ ਪਹੁੰਚ ਗਿਆ, ਤੁਸੀਂ ਖੁਦ ਦੇਖ ਸਕਦੇ ਹੋ ਡੇਵਿਡ ਜੀ।
ਕਹਿੰਦੇ ਨੇ ਰੀਅਲ ਸਟੇਟ ਦਾ ਜਿਹੜਾ ਬਿਜ਼ਨਸ ਹੈ ਸਰਕਾਰ ਆਉਣ ਤੋਂ ਬਾਅਦ ਬਿਲਕੁਲ ਕਹਿੰਦੇ ਨੇ ਖਤਮ ਹੋ ਗਿਆ।
ਕੀ ਇਹੋ ਜਿਹੀਆਂ ਔਕੜਾਂ ਜਿਹੜੀਆਂ ਸਰਕਾਰ ਨੇ ਪੈਦਾ ਕਰ ਦਿੱਤੀਆਂ ਜਿਹਦੇ ਨਾਲ ਇਹ ਰੀਅਲ ਸਟੇਟ ਦਾ ਜਿਹੜਾ ਬਿਜ਼ਨਸ ਹੈ ਬਿਲਕੁਲ ਠੱਪ ਹੋਣੇ ਦੀ ਕਗਾਰ ਤੇ ਆਇਆ ਹੈ?
ਪਹਿਲਾਂ ਤਾਂ ਸਾਰੇ ਜਿੰਨੇ ਤੁਹਾਡੇ ਲੋਕ ਚੈਨਲ ਦੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਮੇਰੇ ਭਰਾ ਹੈ ਵੱਡੇ ਪੰਕਜ ਜੀ, ਇਹਨਾਂ ਨੇ ਕਹੀ ਹੈ ਕਿ ਵੋਟਾਂ ਵੀ ਦਿੱਤੀਆਂ ਤੇ ਨੋਟ ਵੀ ਲਾਏ ਤੇ ਸਰਕਾਰ ਬਣਾਈ। ਨੋ ਡਾਊਟ ਬਿਲਡਰਸ ਨੇ, ਡੀਲਰਸ ਨੇ, ਜਿਨ੍ਹਾਂ ਨੂੰ ਉਮੀਦ ਸੀ ਕਿ ਕੁਝ ਨਵਾਂ ਹੋਊਗਾ ਉਹਨਾਂ ਨੇ ਕੀਤਾ, ਪਰ ਮੈਂ ਨਹੀਂ ਕੀਤਾ। ਮੈਂ ਆਪਣੇ ਆਪ ਨੂੰ ਕਲੀਅਰ ਕਰ ਦਵਾਂ, ਨਾ ਮੈਂ ਇਹਨਾਂ ਨੂੰ ਵੋਟ ਪਾਈ ਹੈ, ਨਾ ਮੈਂ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਨਾ ਕਰਾਂ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਨਾ। ਜੇ ਆਪਾਂ ਬਾਂਦਰ ਦੇ ਹੱਥ 'ਚ ਕਾਰ ਫੜਾ ਦਈਏ ਨਾ, ਉਹ ਚਲਾ ਨਹੀਂ ਸਕਦਾ ਉਹਨੂੰ। ਉਹਦੇ 'ਚ ਕਦੀ ਸੀਟ ਤੇ ਅੱਗੇ ਬੈਠ ਜਾਊਗਾ, ਕਦੇ ਪਿੱਛੇ ਬੈਠ ਜਾਊਗਾ, ਕਦੇ ਸਟੀਅਰਿੰਗ ਤੇ ਚੜ੍ਹ ਜਾਊਗਾ, ਪਰ ਉਹ ਗੱਡੀ ਨੂੰ ਡਰਾਈਵ ਨਹੀਂ ਕਰ ਸਕਦਾ। ਇਹ ਮੈਨੂੰ ਆਲਰੇਡੀ ਪਤਾ ਸੀ। ਤੇ ਨੰਬਰ ਸੈਕਿੰਡ, ਜਿਹੜੀ ਤੁਸੀਂ ਕਹਿ ਰਹੇ ਔਕੜਾਂ, ਇਹ ਪਾਰਟੀ ਦਾ ਨਾਮ ਹੈ ਆਮ ਆਦਮੀ ਪਾਰਟੀ, ਤੇ ਆਮ ਆਦਮੀ ਪਾਰਟੀ ਤੋਂ ਭਾਵ ਹੈ ਕਿ ਆਮ ਜਿਹੜੇ ਆਮ ਲੋਕ ਹੈ ਉਹਨਾਂ ਦੀ ਪਾਰਟੀ ਹੈ। ਪਰ ਮੈਨੂੰ ਕਿਤੇ ਵੀ ਇਹਨਾਂ ਦੀ ਸੋਚ ਦੇ ਵਿੱਚ ਆਮ ਆਦਮੀ ਵਾਲੀ ਸੋਚ ਦਿਖਦੀ ਨਹੀਂ। ਔਕੜ ਇੱਥੇ ਆਉਂਦੀ ਹੈ, ਤੁਸੀਂ ਬਿਲਡਰ ਸਾਨੂੰ ਸਾਨੂੰ ਛੱਡ ਦਿਓ, ਕਿਉਂਕਿ ਸਾਡੇ ਤਾਂ ਛਵੀ ਇਹਨਾਂ ਨੇ ਬਿਲਡਰਾਂ ਦੀ ਇੱਦਾਂ ਦੀ ਬਣਾਈ ਲੋਕਾਂ ਦੇ ਮੂਹਰੇ ਜਦ ਵੋਟਾਂ ਵੀ ਮੰਗੀਆਂ ਕਿ ਅਸੀਂ ਪਤਾ ਨਹੀਂ ਕਿੱਡੇ ਕੁ ਬੜੇ ਭੂ ਮਾਫੀਆ ਜਾਂ ਕੁਛ ਹੈ ਇੱਦਾਂ ਦਾ ਇਹਨਾਂ ਨੇ ਵਰਡ ਵੀ ਯੂਜ਼ ਕਰੇ। ਮੈਂ ਉਦੋਂ ਵੀ ਸਮਝਾਈ ਗਿਆ ਕਿ ਇਹ ਸਾਡੇ ਸਾਡੀ ਲੌਬੀ ਵਾਸਤੇ ਗਲਤ ਬੋਲਦੇ ਆ, ਜਦ ਕਿ ਅਸੀਂ ਦਿਨ ਰਾਤ ਮਿਹਨਤ ਕਰਦੇ ਆ ਤੇ ਲੋਕਾਂ ਨੂੰ ਉਹਨਾਂ ਦੇ ਸੁਪਨਿਆਂ ਦੀ ਦਾ ਘਰ ਵੀ ਦਿੰਦੇ ਆ ਤੇ ਉਹਨਾਂ ਨੂੰ ਜਗ੍ਹਾ ਵੀ ਪ੍ਰੋਵਾਈਡ ਕਰਾਉਂਦੇ, ਪਰ ਇਹ ਸਾਨੂੰ ਗਲਤ ਬੋਲ ਰਹੇ ਆ, ਇਹ ਕੱਲ੍ਹ ਨੂੰ ਵੀ ਆਪਣਾ ਨੁਕਸਾਨ ਕਰਨਗੇ। ਆਪਾਂ ਬਿਲਡਰਾਂ ਨੂੰ ਹੁਣ ਇੱਕ ਸਾਈਡ ਕਰ ਦਈਏ, ਜਿਹੜੀ ਮੈਂ ਆਮ ਆਦਮੀ ਦੀ ਗੱਲ ਕਰਦਾ ਸੀ। ਇੱਕ ਐਨ ਓ ਸੀ ਦੀ ਕੰਡੀਸ਼ਨ ਲਾਈ ਗਈ ਹੈ ਪੰਜਾਬ ਦੇ ਵਿੱਚ, ਸਭ ਸਭ ਨੂੰ ਪਤਾ, ਤੁਸੀਂ ਪੱਤਰਕਾਰ ਭਰਾ ਹੈ ਤੁਹਾਨੂੰ ਵੀ ਪਤਾ। ਉਹ ਐਨ ਓ ਸੀ ਕੀ ਹੈ ਕਿ ਜਿੱਦਾਂ ਇੱਕ ਸ਼ਹਿਰ ਦੇ ਵਿੱਚ ਹੈ ਤਾਂ ਉਹ ਐਨ ਓ ਸੀ ਹੈ ਜਿਹੜੀ ਉਹ ਮਿਊਨਸੀਪਲ ਕੌਂਸਲ ਜਾਂ ਮਿਊਨਸੀਪਲ ਕਾਰਪੋਰੇਸ਼ਨ ਪ੍ਰੋਵਾਈਡ ਕਰੂਗੀ ਤਾਂ ਰਜਿਸਟਰੀ ਹੋਊਗੀ, ਇੱਦਾਂ ਹੀ ਹੈ ਜੀ। ਪਰ ਮੈਂ ਇਹ ਗੱਲ ਕਰਦਾ ਕਿ ਜਿਹੜੇ ਸਾਡੇ ਨਾਲ ਪਿੰਡ ਹੈ ਉਹਨਾਂ ਦੇ ਵਿੱਚ ਜੇ ਕਿਸੇ ਦੇ ਕੋਲ ਦੋ ਵਿਸਵੇ ਤਿੰਨ ਵਿਸਵੇ ਜਗ੍ਹਾ ਹੈ, ਕਿਸੇ ਗਰੀਬ ਪਰਿਵਾਰ ਦੇ ਕੋਲ ਹੈ, ਕਿਸੇ ਨੇ ਆਪਣਾ ਬੱਚਾ ਪੜ੍ਹਾਉਣਾ ਕਰਨਾ, ਉਹ ਤਾਂ ਕਿਸੇ ਵੀ ਕੰਡੀਸ਼ਨ 'ਚ ਉਸ ਜਗ੍ਹਾ ਦੀ ਰਜਿਸਟਰੀ ਹੀ ਨਾ ਕਰਵਾ ਸਕਦਾ। ਜੇ ਆਪਾਂ ਕਹੀਏ ਕਿ ਹਾਂ ਉਹਨੂੰ ਅਸੀਂ ਪੈਸੇ ਦੇ ਕੇ, ਜਿੱਦਾਂ ਆਪਾਂ ਕਹਿੰਦੇ ਵੀ ਪੈਸੇ ਦੇ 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 ਭਰਾ, ਇੱਕ ਪੰਚਾਇਤੀ ਕਾਗਜ਼ ਬਣਾ ਦਿੰਦੇ, ਤੈਨੂੰ ਕਬਜ਼ਾ ਦੇ ਦੇ, ਤਾਂ ਜੇ ਰਜਿਸਟਰੀ ਨਹੀਂ ਹੁੰਦੀ, ਜੇ ਉਸ ਪਲਾਟ ਦੀ ਕੀਮਤ ਪੰਜ ਲੱਖ ਹੈ ਤਾਂ ਉਹਨੂੰ ਢਾਈ ਢਾਈ ਲੱਖ ਰੁਪਏ 'ਚ ਲੋਕ ਵੇਚਣ 'ਚ ਮਜਬੂਰ ਹੈ। ਇਹਨਾਂ ਨੇ ਲੋਕਾਂ ਦਾ ਯਾਨੀ ਕਿ ਮਾਲੀ ਤੌਰ ਤੇ ਵੀ ਨੁਕਸਾਨ ਕਰਿਆ ਤੇ ਜਾਨੀ ਤੌਰ ਤੇ ਵੀ ਨੁਕਸਾਨ ਕਰਿਆ। ਜਾਨੀ ਮੈਂ ਇਸ ਲਈ ਕਹਿ ਰਿਹਾ ਕਿ ਜੇ ਸਾਡਾ ਕੋਈ ਕਿਸਾਨ ਵੀਰ ਫਾਹਾ ਲਾਉਂਦਾ ਤਾਂ ਉਹਦਾ ਤਾਂ ਕਈ ਵਾਰ ਪਤਾ ਲੱਗ ਜਾਂਦਾ, ਅਖਬਾਰਾਂ 'ਚ ਆ ਜਾਂਦਾ, ਤੁਸੀਂ ਪੱਤਰਕਾਰ ਭਰਾ ਪਹੁੰਚ ਜਾਂਦੇ। ਪਰ ਜਿਹੜੇ ਕੋਈ ਲੋ ਕਮਿਊਨਿਟੀ ਦੇ ਲੋਕ ਹੈ, ਕੋਈ ਗਰੀਬ ਤਬਕੇ ਦੇ ਲੋਕ ਹੈ, ਉਹਨਾਂ ਨੂੰ ਤਾਂ ਕੋਈ ਪੁੱਛਦਾ ਵੀ ਨਹੀਂ, ਕਿਉਂਕਿ ਉਹਨਾਂ ਨੇ ਕਿਸੇ ਨੇ ਕੋਈ ਕੁੜੀ ਦਾ ਵਿਆਹ ਰੱਖਿਆ, ਉਹਨੂੰ ਉਮੀਦ ਹੁੰਦੀ ਕਿ ਮੈਂ ਆਪਣਾ ਪਲਾਟ ਵੇਚ ਕੇ ਇਹ ਕੁੜੀ ਦਾ ਵਿਆਹ ਭੁਗਤਾ ਲੂੰਗਾ, ਬਟ ਉਹ ਅੱਜ ਦੀ ਡੇਟ 'ਚ ਆਪਣੀ ਜਗ੍ਹਾ ਨਹੀਂ ਵੇਚ ਪਾ ਰਿਹਾ। ਤੇ ਐਦਾਂ ਦੇ ਕਿੰਨੇ ਹੀ ਲੋਕ ਸਾਡੇ ਨੋਟਿਸ 'ਚ ਜਿਹੜੇ ਮਰ ਚੁੱਕੇ ਆ ਜਾਂ ਘਰ ਛੱਡ ਕੇ ਭੱਜ ਚੁੱਕੇ ਆ।
ਪਰ ਪਰ ਅਮਨ ਅਮਨ ਜੀ, ਜੇ ਗੱਲ ਕਰੀਏ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੇ ਬਿਆਨ ਦਿੱਤਾ ਏ ਕਿ ਪੰਜਾਬ ਦੇ ਵਿੱਚ ਅਗਰ ਕਿਸੇ ਨੇ ਕੋਈ ਜ਼ਮੀਨ ਵੇਚਣੀ ਹੈ ਐਨਓਸੀ ਲਾਗੂ ਨਹੀਂ ਹੋਊਗੀ।
ਤੇ ਇਹ ਤਾਂ ਤੁਸੀਂ ਪੱਤਰਕਾਰ ਭਰਾ ਹੈ, ਅਸੀਂ ਬੜੇ ਦਾਅਵੇ ਨਾਲ ਬੈਠ ਕੇ ਇਹ ਗੱਲ ਕਹਿ ਰਹੇ, ਸਾਨੂੰ ਚੈਲੰਜ ਕਰ ਦੇਣਾ ਇਸ ਗੱਲ ਤੇ ਕਿ ਯਾਰ ਐਨਓਸੀ ਨਹੀਂ ਲੱਗਦੀ, ਤੁਸੀਂ ਜਾ ਕੇ ਤਹਿਸੀਲ 'ਚ ਪਤਾ ਕਰ ਸਕਦੇ। ਪਹਿਲੀ ਗੱਲ। ਦੂਜੀ ਗੱਲ ਮੈਂ ਤੁਹਾਨੂੰ ਬਿਆਨ ਦੀ ਗੱਲ ਦੱਸਦਾ, ਸਾਡੇ ਉਹ ਜਿਹੜੇ ਭਗਵੰਤ ਮਾਨ ਸਾਹਿਬ ਹੈ, ਮੈਂ ਬਾਰ-ਬਾਰ ਆਪਣੀ ਇੰਟਰਵਿਊ 'ਚ ਵੀ ਕਹਿੰਦਾ ਹੁੰਦਾ ਕਿ ਉਹ ਆਮ ਆਦਮੀ ਪਾਰਟੀ ਦੇ ਸੀਐਮ ਨਹੀਂ ਹੈ, ਉਹ ਪੂਰੇ ਪੰਜਾਬ ਦੇ ਸੀਐਮ ਹੈ ਤੇ ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੇ ਵੀ ਸੀਐਮ ਹੈ, ਤੇ ਇਸ ਕਰਕੇ ਸਾਡੇ ਵੀ ਯਾਨੀ ਕਿ ਉਹ ਰਿਸਪੈਕਟਡ ਹੈ ਭਗਵੰਤ ਮਾਨ ਸਾਹਿਬ। ਪਰ ਮੈਂ ਭਗਵੰਤ ਮਾਨ ਸਾਹਿਬ ਨੂੰ ਜੇ ਇਹ ਕਿਤੇ ਵੀਡੀਓ ਉਹਨਾਂ ਕੋਲ ਜਾਂਦੀ ਹੈ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਨੂੰ ਸੀਰੀਅਸ ਨਹੀਂ ਲਿਆ ਜਾਂਦਾ ਤੁਹਾਡੇ ਹੀ ਅਫਸਰਾਂ ਵੱਲੋਂ। ਮੇਰੇ ਕੋਲ ਵੀਡੀਓ ਪਈ ਹੈ, ਜੇ ਤੁਸੀਂ ਕਹੋਗੇ ਮੈਂ ਫੋਨ ਤੇ ਦਿਖਾ ਸਕਦਾ। ਉਹਨਾਂ ਨੇ ਇੱਕ ਵੀਡੀਓ ਦੇ ਵਿੱਚ ਕਿਹਾ ਹੋਇਆ ਹੈ ਕਲੀਅਰ ਕਿ ਜੀ ਅਨਆਥੋਰਾਈਜ਼ਡ ਜਿਹੜੀਆਂ ਕਲੋਨੀਆਂ ਉਹਨਾਂ ਦੇ ਵਿੱਚ ਬਿਜਲੀ ਦੇ ਮੀਟਰ ਨਹੀਂ ਲੱਗਦੇ, ਜਿਹੜੇ ਉੱਥੇ ਬੱਚੇ ਰਹਿੰਦੇ ਆ ਉਹ ਕਿਵੇਂ ਪੜ੍ਹਦੇ ਹੋਣਗੇ, ਮੈਨੂੰ ਉਹਨਾਂ ਦੀ ਫਿਕਰ ਹੈ। ਤੇ ਆਮ ਲੋਕ ਸੁਣਨ ਚੋਂ ਬਹੁਤ ਵਧੀਆ ਲੱਗਦਾ, ਬਟ ਜਦ ਅਸੀਂ ਉਹ ਅਦਾਰੇ ਕੋਲ ਲੈ ਕੇ ਜਾਂਦੇ ਹਾਂ, ਬਿਜਲੀ ਬੋਰਡ ਕੋਲ ਉਹ ਵੀਡੀਓ ਲੈ ਕੇ ਜਾਂਦੇ, ਉਹ ਕਹਿੰਦੇ ਅਸੀਂ ਇਸ ਬਿਆਨ ਨੂੰ ਮੰਨਦੇ ਹੀ ਨਹੀਂ, ਸਾਨੂੰ ਤਾਂ ਨੋਟੀਫਿਕੇਸ਼ਨ ਚਾਹੀਦੀ ਆ। ਦੇਖੋ, ਬਿਨਾਂ ਤਿਆਰੀ ਤੋਂ ਬਿਆਨ ਲਾ ਦੇਣਾ ਇਹ ਹਾਸੋਹੀਣ ਵੀ ਹੈ ਤੇ ਦੁੱਖ ਭਰਿਆ ਵੀ ਹੈ। ਠੀਕ ਹੈ, ਮੈਂ ਫੇਰ ਕਹਿੰਦਾ ਕਿ ਸਾਡੇ ਰਿਸਪੈਕਟਡ ਹੈ, ਪਰ ਉਹਨਾਂ ਨੂੰ ਸੋਚਣਾ ਚਾਹੀਦਾ ਬੋਲਣ ਤੋਂ। ਜਿਹੜੀ ਜਿਹੜਾ ਕੰਮ ਉਹ ਕਰੇ ਨਹੀਂ ਸਕਦੇ, ਉਹਨਾਂ ਦੀ ਪਹੁੰਚ ਤੋਂ ਬਾਹਰ ਹੈ, ਉਹ ਚੀਜ਼ ਦਾ ਬਿਆਨ ਦੇਣਾ ਇਹ ਚੰਗੀ ਗੱਲ ਨਹੀਂ।
ਤੇ ਮੰਤਰੀ ਸਾਹਿਬ ਤਾਂ ਕਹਿੰਦੇ ਤੇ ਪੰਜਾਬ ਦਾ ਸੂਬੇ ਦਾ ਨੰਬਰ ਇੱਕ ਸ਼ਹਿਰ ਜਿਹੜਾ ਹੈ ਖਰੜ ਨੂੰ ਬਣਾ ਦਿੱਤਾ ਜਾਵੇਗਾ ਤੇ ਰੋਜ਼ਗਾਰ ਦੀ ਕਮੀ ਨਹੀਂ ਹੋਵੇਗੀ।
ਹਾਂ ਬਿਲਕੁਲ, ਉਹ ਸਹੀ ਕਹਿ ਰਹੇ ਸੀ ਕਿ ਰੁਜ਼ਗਾਰ ਦੀ ਕਮੀ, ਰੁਜ਼ਗਾਰ ਉਰੇ ਹੈਗਾ ਪਰ ਉਹ ਰੁਜ਼ਗਾਰ ਕਰ ਨਹੀਂ ਪਾ ਰਹੇ ਲੋਕ। ਰੁਜ਼ਗਾਰ ਦੀ ਕਮੀ ਨਹੀਂ ਹੈ, ਪਰ ਰੁਜ਼ਗਾਰ ਹੁਣ ਇੱਥੇ ਲੋਕਾਂ ਨੂੰ ਮਿੱਟੀ ਵੀ ਚਾਹੀਦੀ ਹੈ, ਰੇਤਾ ਵੀ ਚਾਹੀਦਾ, ਸੀਮੈਂਟ ਵੀ ਚਾਹੀਦਾ, ਲੇਬਰ ਵੀ ਚਾਹੀਦੀ ਹੈ, ਬਟ ਐਨਓਸੀ the condition ਲਾ ਕੇ ਉਹ ਰੁਜ਼ਗਾਰ ਨੂੰ ਚੱਲਦੇ ਨੂੰ ਬੰਦ ਕਰਤਿਆ ਗਿਆ।
ਨਹੀਂ, ਜੇ ਗੱਲ ਕਰੇ ਰੇਤਾ ਬਜਰੀ ਦੀ, ਕ੍ਰੈਸ਼ਰ ਤਾਂ ਬਿਲਕੁਲ ਚੱਲ ਰਹੇ ਆ।
ਕ੍ਰੈਸ਼ਰ ਚੱਲ ਰਹੇ ਆ। ਹਾਂ, ਇਹਦੇ ਤੇ ਆ ਜਾਓ, ਕਹਿੰਦੇ ਸੀ ਕਿ ਰੇਤਾ ਤਾਂ ਅਸੀਂ ਆਮੋ ਆਮ ਕਰ ਦਾਂਗੇ, ਫ੍ਰੀ ਕਰ ਦਾਂਗੇ, ਤੇ ਅੱਜ ਮੈਂ ਕਹਿੰਦਾ ਵੀ ਇੱਕ ਗਰੀਬ ਬੰਦਾ ਜੇ ਇੱਕ ਮਕਾਨ ਬਣਾਉਣਾ ਹੋਵੇ, ਉਹ ਇੱਕ ਰੇਤੇ ਦਾ ਟਿੱਪਰ ਖਰੀਦ ਕੇ ਹੀ ਬਸ ਕਰ ਦਿੰਦਾ।
ਸਰ, ਤੁਸੀਂ ਇਹ ਕਹਿਣਾ ਚਾਹ ਰਹੇ ਹੈ ਕਿ ਰੋਜ਼ਗਾਰ ਦੀ ਤੁਸੀਂ ਗੱਲ ਕੀਤੀ ਜਾਂ ਰੇਤ ਦੀ ਗੱਲ ਕੀਤੀ। ਸਰ, ਮੈਂ ਤੁਹਾਨੂੰ ਦੱਸਣਾ ਇਹ ਚਾਹ ਰਿਹਾ ਹਾਂ ਕਿ ਇਸ ਟਾਈਮ ਨੱਬੇ ਪਰਸੈਂਟ ਜਿਹੜੇ ਬਿਲਡਰ ਹੈ, ਉਹ ਪੰਜਾਬ ਦੇ ਵਿੱਚ ਕੋਈ ਨਵਾਂ ਪ੍ਰੋਜੈਕਟ ਨਹੀਂ ਲਗਾ ਰਹੇ ਹੈਗੇ ਨੇ, ਕਿਉਂਕਿ ਕਿਸੇ ਨੂੰ ਇਹੀ ਨਹੀਂ ਪਤਾ ਕਿ ਪ੍ਰੋਜੈਕਟ ਪਾਸ ਕਿੱਦਾਂ ਹੋਣਾ ਹੈ। ਅਸੀਂ ਮੰਤਰੀਆਂ ਨੂੰ ਮਿਲੇ, ਅਸੀਂ ਲੋਕਲ ਬੋਡੀ ਦਫ਼ਤਰ ਜਾ ਕੇ ਮਿਲੇ, ਉਧਰ ਜਾ ਕੇ ਅਸੀਂ ਉਹਨਾਂ ਨੂੰ ਇੱਕ ਨਵੀਂ ਪਾਲਿਸੀ ਬਣਾਉਣ ਵਾਸਤੇ ਕਿਹਾ, ਜਿਹੜੇ ਆਲਰੇਡੀ ਬਣ ਚੁੱਕੇ ਹੈਗੇ ਆ ਉਹਦੇ ਵਾਸਤੇ ਕੁਝ ਹੱਲ ਦੇਣ ਨੂੰ ਕਿਹਾ, ਪਰ ਦੋਨੋਂ ਗੱਲਾਂ ਉੱਥੇ ਦੀ ਉੱਥੇ ਰੁਕੀਆਂ ਹੋਈਆਂ। ਇਸ ਕਰਕੇ ਨਾ ਤਾਂ ਕੋਈ ਬਿਲਡਰ ਨਵਾਂ ਪ੍ਰੋਜੈਕਟ ਲਗਾ ਰਿਹਾ ਹੈ, ਨੱਬੇ ਪਰਸੈਂਟ ਬਿਲਡਰ ਕੋਈ ਹਿਮਾਚਲ ਜਾ ਕੇ ਪ੍ਰੋਜੈਕਟ ਲਗਾ ਰਿਹਾ, ਕੋਈ ਰਾਜਸਥਾਨ ਜਾ ਰਿਹਾ, ਕੋਈ ਕੰਮ ਹੀ ਛੱਡ ਰਿਹਾ। ਠੀਕ ਹੈ ਜੀ। ਤੇ ਇਸ ਕਰਕੇ ਤੁਸੀਂ ਇਹ ਸਮਝ ਸਕਦੇ ਹੋ ਵੀ ਜੇ ਜਿਹੜਾ ਪ੍ਰਾਪਰਟੀ ਦਾ ਕੰਮ ਹੈ ਜੀ, ਇਹਦੇ ਵਿੱਚ ਮਜ਼ਦੂਰ ਵੀ ਆਉਂਦੇ ਹੈ, ਇਹਦੇ ਵਿੱਚ ਦਰਵਾਜ਼ੇ ਵਾਲੇ ਵੀ ਆਉਂਦੇ ਹੈ, ਇਹਦੇ ਵਿੱਚ ਟਾਈ ਵਾਲੇ ਵੀ ਆਉਂਦੇ ਹੈ, ਇਹਦੇ ਵਿੱਚ ਪੇਂਟ ਵਾਲੇ ਵੀ ਆਉਂਦੇ ਹੈ, ਇਹਦੇ ਵਿੱਚ ਸੀਮੈਂਟ ਵਾਲੇ ਵੀ ਆਉਂਦੇ ਹੈ, ਹਾਰਡਵੇਅਰ ਵਾਲੇ ਵੀ ਆਉਂਦੇ ਹੈ, ਜਦੋਂ ਕਿਸਾਨ ਵੀ ਆਉਂਦਾ ਜਿਹਦੀ ਜ਼ਮੀਨ ਵਿਕਦੀ ਹੈ। ਔਰ ਜਦੋਂ ਇੱਕ ਨਵਾਂ ਘਰ ਬਣ ਜਾਂਦਾ, ਉਹਦੇ ਅੰਦਰ ਏਸੀ ਵੀ ਲੱਗਦਾ ਵਾ, ਉਹਦੇ ਅੰਦਰ ਗੀਜ਼ਰ ਵੀ ਲੱਗਦਾ ਵਾ, ਉਹਦੇ ਅੰਦਰ ਚਿਮਨੀ ਵੀ ਲੱਗਦੀ। ਕਹਿਣ ਦਾ ਮਤਲਬ ਹੈ ਵੀ ਇਸ ਬਿਜ਼ਨਸ ਨਾਲ ਕਿੰਨੇ ਸਾਰੇ ਬਿਜ਼ਨਸ ਜੁੜੇ ਹੋਏ ਨੇ।
ਔਰ ਅਗਰ ਇਹ ਬਿਜ਼ਨਸ ਠੱਪ ਹੁੰਦਾ ਵੈ, ਇਹ ਬਿਜ਼ਨਸ ਰੁਕਦਾ ਵੈ, ਬਿਲਡਰ ਦਾ ਕੰਮ ਰੁਕਦਾ ਵੈ, ਤਾਂ ਪੂਰੀ ਮਾਰਕੀਟ ਰੁਕਦੀ ਹੈ, ਪੂਰੀ ਮਾਰਕੀਟ ਦੀ ਇਕਨੋਮੀ ਰੁਕਦੀ ਹੈ।
ਸੋ ਸਾਹਿਬ, ਤੁਸੀਂ ਕਹਿੰਦੇ ਆ ਕਿ ਨਵੀਂ ਪਾਲਿਸੀ ਨੂੰ ਸਰਕਾਰ ਨੂੰ ਅਸੀਂ ਅਪੀਲ ਕੀਤੀ, ਪਰ ਸਰਕਾਰ ਨੇ ਤਾਂ ਨਵੀਂ ਪਾਲਿਸੀ ਬਣਾ ਦਿੱਤੀ ਹੈ ਕਿ ਇੱਕ B H K ਜਾਂ ਦੋ B H K flat ਨਹੀਂ ਬਣੇਗਾ। ਇਹ ਨਵੀਂ ਪਾਲਿਸੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹ ਪਾਲਿਸੀ ਅਸੀਂ ਪ੍ਰਪੋਜ਼ ਜਿਹੜੀ ਗੱਲ ਹੋਈ ਹੈ, ਪਹਿਲੀ ਗੱਲ ਤਾਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਪਾਲਿਸੀ ਜਿਹੜੀ ਕਮੀਆਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਆਮ ਆਦਮੀ ਦੀ ਸਰਕਾਰ ਉਹਨੇ ਇਹ ਕਰ ਦਿੱਤਾ ਕਿ ਆਮ ਆਦਮੀ ਇੱਕ ਇੱਕ B H K flat ਨਹੀਂ ਬਣਾ ਸਕਦਾ ਜਾਂ ਨਹੀਂ ਖਰੀਦ ਸਕਦਾ, ਬਿਲਡਰ ਨਹੀਂ ਬਣਾ ਸਕਦਾ। ਖੁਦ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਅਸੀਂ ਨਵੀਂ ਪਾਲਿਸੀ ਲੈ ਕੇ ਆਵਾਂਗੇ, ਉਹਦੇ ਵਿੱਚ ਇੱਕ B H K ਦਾ ਫਲੈਟ ਹੋਏਗਾ ਹੀ ਨਹੀਂ। ਯਾਨੀ ਕਿ ਖਰੜ, ਮੋਹਾਲੀ, ਜ਼ੀਰਕਪੁਰ ਜਾਂ ਪੰਜਾਬ ਦੇ ਵਿੱਚ ਅਗਰ ਕਿਸੇ ਗਰੀਬ ਪਰਿਵਾਰ ਨੇ ਪੰਦਰਾਂ, ਵੀਹ, ਪੱਚੀ ਲੱਖ ਦਾ ਘਰ ਖਰੀਦਣ ਦਾ ਸੁਪਨਾ ਹੈ ਤਾਂ ਉਹਦਾ ਸੁਪਨਾ ਚੂਰ-ਚੂਰ ਹੋ ਗਿਆ। ਦੂਸਰੀ ਗੱਲ, ਪਾਲਿਸੀ ਇਹ ਤਿਆਰ ਨਹੀਂ ਹੋਈ। ਅਸੀਂ ਜਾ ਕੇ ਉੱਥੇ ਮੰਤਰੀ ਜੀ ਕੋਲ ਗਏ ਤਾਂ ਉਹ ਅਸੀਂ ਗਏ ਲੋਕਲ ਬੋਡੀ ਦਫ਼ਤਰ, ਉਹਨਾਂ ਨੇ ਕਿਹਾ ਕਿ ਅਸੀਂ ਮੰਤਰੀ ਜੀ ਕੋਲ ਭੇਜ ਦਿੱਤੀ ਹੈ, ਕੈਬਨਿਟ ਦੇ ਵਿੱਚ ਚਲੀ ਗਈ ਹੈ। ਬਟ ਇਹ ਜਿਹੜਾ ਡਿਪਾਰਟਮੈਂਟ ਹੈ ਹਾਊਸਿੰਗ ਦਾ, ਹੁਣ ਭਗਵੰਤ ਮਾਨ ਜੀ ਕੋਲ ਖੁਦ ਕੋਲ ਹੈ, ਪਰ ਪਿਛਲੇ ਚਾਰ ਮਹੀਨੇ ਤੋਂ ਸਰ ਉਸ ਪਾਲਿਸੀ ਦਾ ਨਾ ਕੋਈ ਰਿਪਲਾਈ ਆਇਆ ਔਰ ਨਾ ਹੀ ਕੋਈ ਐਨਓਸੀ ਦਾ ਮਸਲਾ ਹੱਲ ਹੋਇਆ।
ਅਗਰ ਪੰਜਾਬ ਦੇ ਵਿੱਚ ਇਹੋ ਜਿਹੇ ਬਿਲਡਰਾਂ ਦੇ ਹਾਲਾਤ ਰਹੇ ਤਾਂ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਊਗਾ?
ਸਰ, ਆਉਣ ਵਾਲਾ ਸਮਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਜ਼ਿਆਦਾਤਰ ਬਿਲਡਰ ਇੱਥੋਂ ਦੀ ਨਿਕਲਦੇ ਜਾ ਰਹੇ ਹੈਗੇ ਨੇ। ਇਹ ਭਗਵੰਤ ਮਾਨ ਜੀ ਇਨਵੈਸਟਮੈਂਟ ਦਾ ਇੱਥੇ ਸਮਿਟ ਕਰਦੇ ਆ, ਬਾਹਰੋਂ ਇਨਵੈਸਟਰ ਬੁਲਾਉਂਦੇ ਆ ਕਿ ਭਾਈ ਸਾਹਿਬ ਤੁਸੀਂ ਪੰਜਾਬ ਜਾ ਕੇ ਪੈਸਾ ਲਗਾਓ, ਪਰ ਜਿਹੜੇ ਲੋਕ ਇੱਥੇ ਦੇ ਬਿਜ਼ਨਸਮੈਨ ਜਿਹੜੇ ਇੱਥੇ ਹਿਮਾਚਲ ਤੋਂ ਇਨਵੈਸਟ ਕਰਾਉਂਦੇ ਨੇ ਕਿ ਹਿਮਾਚਲ ਵਾਲਿਆਂ ਨੂੰ ਘਰ ਵੇਚਦੇ ਨੇ, ਦਿੱਲੀ ਵਾਲਿਆਂ ਨੂੰ ਘਰ ਵੇਚਦੇ ਨੇ, ਜੰਮੀ ਵਾਲ ਜੰਮੂ ਵਾਲਿਆਂ ਨੂੰ ਘਰ ਵੇਚਦੇ ਨੇ, ਯਾਨੀ ਕਿ ਬਾਹਰ ਦੇ ਸਟੇਟ ਦਾ ਪੈਸਾ ਪੰਜਾਬ 'ਚ ਲੈ ਕੇ ਆਉਂਦੇ ਨੇ, ਉਹਨਾਂ ਵੱਲ ਭਗਵੰਤ ਮਾਨ ਜੀ ਜਾਂ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ।
ਸੂਦ ਸਾਹਿਬ ਨੇ ਕਿਹਾ ਕਿ ਜਿਹੜੀ ਇੱਕ B H K ਜਾਂ ਦੋ B H K ਫਲੈਟਾਂ ਦੀ ਜਿਹੜੀ ਹੈ ਪਾਲਿਸੀ ਹਜੇ ਸਰਕਾਰ ਨੇ ਜਿਹੜੀ ਹੈ ਲਾਗੂ ਨਹੀਂ ਕੀਤੀ, ਪਰ ਅਫਸਰ ਜਿਹੜੇ ਨੇ ਰੋਕ ਰਹੇ ਨੇ, ਕੋਈ ਪਾਸ ਨਹੀਂ ਕਰ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿਣਾ ਚਾਹੂੰਗਾ, ਜਿਹੜੀ ਵਨ ਬੀ ਐਚ ਕੇ ਆਪਾਂ ਕਹਿ ਦਿੰਦੇ ਆ ਵੀ ਵਨ ਬੀ ਐਚ ਕੇ, ਪਰ ਨਾ ਇਹ ਵਨ ਬੀ ਐਚ ਕੇ ਨਹੀਂ ਹੈਗਾ। ਇੱਕ ਬਹੁਤ ਇਹ ਮੈਂ ਤੁਹਾਨੂੰ ਦੱਸਦਾ, ਇੱਕ ਗਰੀਬ ਪਰਿਵਾਰ ਦੇ ਲੋਕ ਜਿਹੜੇ ਮਿਹਨਤਕਸ਼ ਲੋਕ ਹੈ, ਉਹ ਮਿਹਨਤ ਕਰਕੇ ਇਸ ਇਸ ਵਨ ਬੀ ਐਚ ਕੇ ਤੱਕ ਪਹੁੰਚਦੇ ਸੀ। ਅੱਜ ਇਹਨਾਂ ਨੇ ਉਹਨਾਂ ਨੂੰ ਵੀ ਵਾਂਝੇ ਕਰਤੇ ਇਸ ਇਸ ਚੀਜ਼ ਤੋਂ, ਜਿਹੜੀਆਂ ਆਹ ਪਾਲਿਸੀਆਂ ਲਾਤੀਆਂ। ਪਹਿਲੀ ਗੱਲ। ਦੂਜੀ ਗੱਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਵਨ ਬੀ ਐਚ ਕੇ 'ਚ ਰਹਿ ਰਹੇ ਆ ਆਲਰੇਡੀ, ਤੁਸੀਂ ਦੇਖਿਆ ਸਾਡੇ ਜ਼ੀਰਕਪੁਰ, ਖਰੜ, ਜਲੰਧਰ, ਮੋਹਾਲੀ ਵਨ ਬੀ ਐਚ ਕੇ ਦੀ ਭਰਮਾਰ ਹੈ, ਠੀਕ ਹੈ। ਉਹ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਕਿ ਜਿਹੜੇ ਮਕਾਨਾਂ ਦੀਆਂ ਉਹ ਰਜਿਸਟਰੀਆਂ ਕਰਾ ਚੁੱਕੇ ਆ, ਜਿਨ੍ਹਾਂ ਦੇ ਵਿੱਚ ਰਹਿ ਚੁੱਕੇ ਆ, ਜਿਨ੍ਹਾਂ ਦੀਆਂ ਉਹ ਕਿਸ਼ਤਾਂ ਭਰ ਰਹੇ, ਤੇ ਕਈਆਂ ਨੇ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਲਾ ਚੁੱਕੇ ਆ ਰਿਟਾਇਰਮੈਂਟ ਤੋਂ ਬਾਅਦ, ਕਿ ਅੱਜ ਦੇ ਡੇਟ ਦੇ ਵਿੱਚ ਉਹ ਸਿਰਫ ਉੱਥੇ ਬੈਠੇ ਆ ਇੱਕ ਕਬਜ਼ਾ ਲੈ ਕੇ। ਜੇ ਕੱਲ ਨੂੰ ਉਹਨਾਂ ਨੂੰ ਕਿਸੇ ਮੁਸੀਬਤ 'ਚੋਂ ਘਰ ਵੇਚਣਾ ਪੈਂਦਾ ਤਾਂ ਉਹ ਵਿਕਣਾ ਨਹੀਂ, ਕਿਉਂਕਿ ਉਹ ਐਨਓਸੀ ਤੋਂ ਬਿਨਾਂ ਉਹਦੀ ਰਜਿਸਟਰੀ ਨਹੀਂ ਹੋਣੀ। ਉਹ ਘਰਾਂ ਬੈਠੇ ਹੀ ਇਹਨਾਂ ਨੇ ਹਵਾ 'ਚ ਕਰਤੇ ਲੋਕ। ਤੇ ਆਮ ਆਦਮੀ ਦੇ ਨਾਮ ਤੇ ਵੋਟ ਕੈਸ਼ ਕਰਨ ਵਾਲੇ ਲੋਕ ਆਮ ਆਦਮੀ ਨੂੰ ਬੜੇ ਬੁਰੇ ਤਰੀਕੇ ਨਾਲ ਭੁੱਲ ਚੁੱਕੇ ਆ, ਤੇ ਇਹ ਇਹਨਾਂ ਵਾਸਤੇ ਘਾਤਕ ਸਾਬਤ ਹੋਊਗਾ ਜਿਹੜੀ ਆਹ ਇਲੈਕਸ਼ਨ ਆ ਰਹੇ ਆ ਇਹਦੇ ਵਿੱਚ।
ਤੁਸੀਂ ਕਹਿੰਦੇ ਘਾਤਕ ਸਿੱਧ ਹੋਊਗਾ, ਪਰ ਭਗਵੰਤ ਮਾਨ ਕਹਿ ਰਹੇ ਹੈ ਅਬ ਕੀ ਬਾਰ ਤੇਰਾਂ ਜ਼ੀਰੋ ਕੇ ਪਾਰ।
ਉਹ ਤਾਂ ਕਾਪੀ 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 ਸਮਝਦੇ ਆ। ਦੇਖੋ, ਜਿਹੜਾ ਬਿਆਨ ਕੋਈ ਜੋਗੀ ਆਦਿੱਤਿਆਨਾਥ ਦਾ ਹਿੱਟ ਹੋ ਜਾਂਦਾ, ਇਹ ਤੋਂ ਦੇ ਨਹੀਂ ਹੁੰਦਾ ਚੱਜ ਨਾਲ ਉਹ ਬਿਆਨ, ਇੱਥੇ ਇਹ ਤੋੜ ਮਰੋੜ ਕੇ ਜਾਂ ਉਦਾਂ ਦਾ ਬਿਆਨ ਦੇ ਦਿੰਦੇ ਆ, ਠੀਕ ਹੈ। ਇਹ ਜਿਹੜੀ ਅਬ ਕੀ ਬਾਰ ਵਾਲੀ ਗੱਲ ਹੈ, ਇਹ ਮੋਦੀ ਹਨਾ ਦੀ ਗੱਲ ਹੈ, ਬੀਜੇਪੀ ਵਾਲਿਆਂ ਦੀ ਗੱਲ ਹੈ, ਉਹਦੀ ਕਾਪੀ ਮਾਰ ਲਈ। ਇਹਨਾਂ ਕੋਲ ਕਾਪੀਆਂ ਦੇ ਬਿਨਾਂ ਕੁਛ ਨਹੀਂ। ਕਹਿਣ ਔਰ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ। ਇਹਨਾਂ ਨੇ ਬਹੁਤ ਕੁਝ ਕਿਹਾ ਸੀ, ਉਹਦੇ ਚ ਕਰਿਆ ਤਾਂ ਇਹਨਾਂ ਨੇ ਕੱਖ ਵੀ ਨਹੀਂ।
ਪਰ ਇਹ ਇਹ ਜੇ ਇਹ ਗੱਲ ਕਰੀਏ ਤਾਂ ਭਗਵੰਤ ਮਾਨ ਜੀ ਕਹਿ ਰਹੇ ਆ ਸਾਡੇ ਕੰਮ ਬੋਲਦੇ ਨੇ ਪੰਜਾਬ ਦੇ ਵਿੱਚ, ਅਸੀਂ ਕੰਮਾਂ ਨੂੰ ਲੈ ਕੇ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਜਿਹੜੀਆਂ ਆ ਰਹੀਆਂ, ਚੋਣ ਆ ਰਹੀ ਹੈ, ਅਸੀਂ ਉਹ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ ਤੇ ਸਾਨੂੰ ਵੋਟ ਜਿਹੜੀ ਹੈ ਲੋਕ ਦੇਣਗੇ।
ਤੁਸੀਂ ਨਾ ਹਿੰਦੀ ਦਾ ਅਖਬਾਰ ਪੜ੍ਹਿਓ, ਕੰਮ ਬੋਲਦੇ ਇਹਨਾਂ ਨੇ ਕਦੇ ਵੀ ਨਹੀਂ ਕਿਹਾ। ਇਹਨਾਂ ਪੰਜਾਬੀ 'ਚ ਲਿਖਿਆ ਸਾਡਾ ਕੰਮ ਕੰਮ ਬੋਲਦਾ ਤੇ ਹਿੰਦੀ 'ਚ ਲਿਖਿਆ ਸਾਡਾ ਕੰਮ ਬੋਲਦਾ, ਠੀਕ ਹੈ। ਉਹ ਇਹਨਾਂ ਨੇ ਵਿਆਹ ਇੱਕ ਇੱਕ ਦੋ ਦੋ ਕਰਾ ਕੇ, ਉਹ ਵੀਡੀਓਜ਼ ਆਪਣੀਆਂ ਵਾਇਰਲ ਕਰਾ ਕੇ, ਕਟਾਰੂ ਚੱਕ ਵਰਗਿਆਂ ਨੂੰ ਮੂਹਰੇ ਕਰਕੇ, ਉਹ ਇਹ ਬੜੀ ਵਧੀਆ ਤਰੀਕੇ ਨਾਲ ਉਹਦੀ ਡੈਫੀਨੇਸ਼ਨ ਦੇ ਚੁੱਕੇ ਆ। ਮੈਨੂੰ ਜ਼ਰੂਰਤ ਨਹੀਂ ਹੈਗੀ ਯਾਨੀ ਕਿ ਇਹਦੇ ਬਾਰੇ ਆਪਾਂ ਕੋਈ ਗੱਲ ਕਰੀਏ। ਇਹਨਾਂ ਨੇ ਅਖਬਾਰਾਂ 'ਚ ਐਨ ਕਲੀਅਰਲੀ ਲਿਖਿਆ ਕਿ ਸਾਡਾ ਕੰਮ ਬੋਲਦਾ, ਠੀਕ ਹੈ। ਤੇ ਇਹ ਮੈਂ ਇਹ ਜੇ ਯਾਨੀ ਕਿ ਜਿਹੜੀ ਇਹ ਸਰਕਾਰ ਹੈ, ਬਿਲਕੁਲ ਡਿਸਅਪੁਆਇੰਟ ਕਰ ਚੁੱਕੀ ਆ ਲੋਕਾਂ ਨੂੰ ਤੇ ਦਿਸ਼ਾਹੀਣ ਸਰਕਾਰ ਹੈ ਇਹ। ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕਰਨਾ ਕੀ ਹੈ।
ਤੇ ਆਉਣ ਵਾਲੇ ਸਮੇਂ ਮਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੀਲਰਾਂ ਦਾ ਜਿਹੜਾ ਹਾਲਾਤ ਨੇ ਕਹੇ ਜਿਹੇ ਹੋਣ ਜਾ ਰਹੇ ਨੇ?
ਦੇਖੋ, ਬਿਲਡਰ ਦਾ ਕੋਈ ਹਾਲਾਤ ਨਹੀਂ ਮਾੜਾ ਹੋਣਾ। ਜੇ ਕੋਈ ਸੋਚੇ, ਕੋਈ ਇਹ ਜੇ ਸੋਚਣ ਕਿ ਬਿਲਡਰ ਨੂੰ ਹਿਲਾ ਲੈਣਗੇ, ਬਿਲਡਰ ਬਿਲਡਰ ਆਲਰੇਡੀ ਸਾਊਂਡ ਹੈ। ਜੇ ਅਸੀਂ ਇੱਥੇ ਕੰਮ ਕਰ ਸਕਦੇ ਹਾਂ, ਅਸੀਂ ਪੰਚਕੂਲੇ ਜਾ ਕੇ ਵੀ ਕਰ ਸਕਦੇ ਹਾਂ। ਜਿਹਦੇ ਕੋਲ ਪੰਚਕੂਲੇ ਗੁੰਜਾਇਸ਼ ਨਹੀਂ, ਉਹ ਜਾ ਕੇ ਪਰਮਾਣੂ ਕੰਮ ਕਰ ਲੂਗਾ, ਪਰਮਾਣੂ ਨਹੀਂ ਕਰੂਗਾ ਇੱਥੇ ਪੰਜੌਰ ਕਰ ਲੂਗਾ, ਅਸੀਂ ਕਰ ਲਾਂਗੇ। ਬਟ ਜਿਹੜੇ ਸਾਡੇ ਇੱਥੇ ਬੱਚੇ ਬੱਚੇ ਆ, ਜੰਪ ਵਾਲੇ ਲੋਕ ਇੱਥੇ ਦੇ, ਜਿਹੜੇ ਜਿਨ੍ਹਾਂ ਨੂੰ ਹੁਣ ਰੁਜ਼ਗਾਰ ਮਿਲ ਗਿਆ, ਜਿਨ੍ਹਾਂ ਦੇ ਘਰਾਂ 'ਚ ਟਰੈਕਟਰ ਟਰਾਲੀ ਵਿਹਲੇ ਖੜੇ ਸੀ, ਕਿਉਂਕਿ ਜ਼ਮੀਨ ਖੇਤੀ ਸਾਡੇ ਕੋਲ ਹੈ ਨਹੀਂ। ਇਹ ਜਿਹੜਾ ਪੁਆਧ ਦਾ ਇਲਾਕਾ, ਇਹਦੇ ਵਿੱਚ ਕਿਸੇ ਕੋਲ ਕਿੱਲਾ ਹੈ, ਕਿਸੇ ਕੋਲ ਅੱਧਾ ਕਿੱਲਾ, ਡੇਢ ਕਿੱਲਾ, ਟਰੈਕਟਰ ਟਰਾਲੀਆਂ ਪੁਰਾਣੀਆਂ ਖੜੀਆਂ।
ਠੀਕ ਹੈ ਅਮਨ ਜੀ, ਅਮਨ ਜੀ ਤੁਸੀਂ ਕਿਹਾ ਕਿ ਅਸੀਂ ਜਾ ਕੇ ਪੰਚਕੂਲੇ ਕਰ ਲਾਂਗੇ, ਹਿਮਾਚਲ 'ਚ ਕਰ ਲਾਂਗੇ, ਹਰਿਆਣੇ 'ਚ ਕਰ ਲਾਂਗੇ, ਪਰ ਜਿਹੜੇ ਲੋਕ ਜਿਹੜੇ ਤੁਹਾਡੇ ਨਾਲ ਜੁੜੇ ਨੇ, ਜਿਹੜੇ ਕਮਿਸ਼ਨਾਂ ਤੇ ਕੰਮ ਕਰਦੇ ਨੇ, ਤੁਹਾਡੇ ਹੀ ਫਲੈਟ ਵਿਕਾਉਂਦੇ ਨੇ, ਉਹਨਾਂ ਦਾ ਕੀ ਹਾਲ ਹੋਵੇਗਾ?
ਬਿਲਕੁਲ, ਮੈਂ ਉਹੀ ਮੈਂ ਉਹੀ ਦੱਸ ਰਿਹਾ ਨਾ, ਮੇਰੀ ਗੱਲ ਪੂਰੀ ਨਹੀਂ ਹੋਣ ਦਿੱਤੀ ਕਿ ਉਹ ਜਿਹੜੇ ਆਮ ਲੋਕ ਜਿਨ੍ਹਾਂ ਨੇ ਇਹਨਾਂ ਨੂੰ ਸਿਰ ਤੇ ਚੱਕਿਆ ਸੀ, ਅੱਜ ਇਹਨਾਂ ਨੇ ਧਰਤੀ ਦੇ ਵਿੱਚ ਦਸ ਦਸ ਫੁੱਟ ਗੱਡਤੇ। ਉਹ ਲੋਕ ਕਰਜ਼ਾ ਚੱਕੀ ਫਿਰਦੇ ਆ। ਮੇਰੇ ਕੋਲ ਇਹੋ ਜਿਹੇ ਬਿਲਡਰਾਂ ਦੇ, ਇਹੋ ਜਿਹੇ ਡੀਲਰਾਂ ਦੇ ਰੋਜ਼ ਮੈਸੇਜ ਆਉਂਦੇ ਆ। ਮੇਰੇ ਕੋਲ ਤਾਂ ਇਦਾਂ ਦੇ ਬੰਦੇ ਵੀ ਆ ਜਿਹੜੇ ਆਤਮ ਹੱਤਿਆ ਕਰਨ ਤੇ ਮਜਬੂਰ ਆ। ਅਸੀਂ ਉਹਨਾਂ ਦੀ ਮਿੰਨਤ ਕਰਦੇ, ਕੋਈ ਨਹੀਂ ਭਰਾਵਾ, ਉਹ ਵੀ ਸਮਾਂ ਸੀ, ਵਧੀਆ ਸਮਾਂ ਸੀ, ਇਹ ਮਾੜਾ ਆ ਗਿਆ, ਇਹ ਵੀ ਇਹ ਵੀ ਲੰਘ ਜਾਣਾ, ਠੀਕ ਹੈ। ਤੇ ਕੋਈ ਨਹੀਂ, ਤੋਰ ਦੇਣਾ ਲੋਕਾਂ ਨੇ ਇਹਨਾਂ ਨੂੰ, ਬੜੇ ਵਧੀਆ ਤਰੀਕੇ ਨਾਲ ਤੋਰਨਗੇ। ਤੇ ਪੰਜਾਬ ਹੈ, ਇਹ ਮਿੰਟ ਦੇ ਵਿੱਚ ਫਰਸ਼ ਤੋਂ ਅਰਸ਼ ਤੇ ਪਹੁੰਚਾਉਂਦਾ ਤੇ ਅਰਸ਼ ਤੋਂ ਫਰਸ਼ ਤੇ ਲਾ ਦਿੰਦਾ।
ਵਾਈਸ ਪ੍ਰਧਾਨ ਜੀ, ਇੱਕ ਗੱਲ ਤੁਹਾਡੇ ਤੇ ਮੈਂ ਪੁੱਛਣੀ ਚਾਹਨਾ, ਐਨਓਸੀਆਂ ਬੰਦ ਹੋ ਗਈਆਂ, ਲੋਕਾਂ ਨੇ ਤੁਹਾਨੂੰ ਲੱਖਾਂ ਰੁਪਏ ਜਿਹੜੇ ਨੇ ਦੇਤੇ ਫਲੈਟ ਖਰੀਦਣ ਦੇ ਲਈ, ਹੁਣ ਉਹਨਾਂ ਦੀ ਰਜਿਸਟਰੀਆਂ ਨਹੀਂ ਤੁਸੀਂ ਕਰਵਾ ਰਹੇ, ਲੋਕ ਪੁਲਿਸ ਕੋਲ ਜਾ ਰਹੇ ਨੇ, ਕੀ ਹੱਲ ਹੈ ਜੀ, ਕੀ ਕਹਿਣਾ ਚਾਹੋਗੇ?
ਜੀ।
ਗੱਲ ਇਹ ਹੈ ਜੀ ਕਿ ਅਸ- ਸਾਡੀ ਜਦ ਡੀਲ ਹੁੰਦੀ ਹੈ, ਸਾਡੇ ਕੋਲ ਇੱਕ ਡੀਲਰ ਦੇ ਥਰੂ ਕਈ ਵਾਰ ਕਲਾਇੰਟ ਆਉਂਦੇ ਨੇ। ਡੀਲਰ ਪਹਿਲਾਂ ਤਾਂ ਕਲਾਇੰਟ ਲੈ ਕੇ ਆਉਂਦਾ, ਉਹ ਆਪਣੀ ਕਮਿਸ਼ਨ ਮੰਗਦਾ ਸਾਡੇ ਕਿ ਮੈਂ ਕਲਾਇੰਟ ਲੈ ਕੇ ਆਇਆ, ਮੇਰਾ ਰਿਸ਼ਤੇਦਾਰ ਹੈ, ਮੈਨੂੰ ਇੱਕ ਪਰਸੈਂਟ ਦੋ, ਦੋ ਪਰਸੈਂਟ ਦੋ, ਠੀਕ ਹੈ ਜੀ। ਉਸ ਤੋਂ ਬਾਅਦ ਬਿਆਨਾ ਹੋ ਜਾਂਦਾ। ਬਿਆਨੇ ਤੋਂ ਬਾਅਦ ਅਸੀਂ ਲੋਨ ਪਾਸ ਕਰਾਉਂਦੇ ਹਾਂ। ਲੋਨ ਪਾਸ ਹੋਣ ਤੋਂ ਬਾਅਦ ਜਦ ਲੋਨ ਪੂਰਾ ਹੋ ਜਾਂਦਾ, ਚੈੱਕ ਬਣ ਜਾਂਦਾ। ਸਭ ਤੋਂ ਪਹਿਲਾਂ ਤਾਂ ਜਦ ਚੈੱਕ ਬਣ ਜਾਂਦਾ, ਕਿਸ਼ਤਾਂ ਬੈਂਕ ਦੀਆਂ ਕਲਾਇੰਟ ਦੀਆਂ ਕੱਟਣ ਲੱਗ ਜਾਂਦੀਆਂ ਜੀ। ਸਾਡੇ ਕੋਲ ਐਨਓਸੀ ਹੁੰਦੀ ਨਹੀਂ, ਕਿਉਂਕਿ ਸਰਕਾਰ ਸਾਨੂੰ ਐਨਓਸੀ ਪ੍ਰੋਵਾਈਡ ਨਹੀਂ ਕਰਾ ਰਹੀ ਹੈ। ਐਨਓਸੀ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਨਹੀਂ ਆਉਂਦੀਆਂ ਤੇ ਕਲਾਇੰਟ ਦੀ ਕਿਸ਼ਤਾਂ ਅਕਾਊਂਟ ਚੋਂ ਕੱਟਣ ਲੱਗ ਜਾਂਦੀ ਹੈ। ਉਹ ਪੈਨਿਕ ਹੋ ਜਾਂਦਾ ਹੈ ਕਿ ਮੇਰੇ ਪੰਦਰਾਂ ਹਜ਼ਾਰ, ਵੀਹ ਹਜ਼ਾਰ ਬਿਨ ਮਤਲਬ ਦਾ ਇੰਟਰਸਟ ਪੈ ਰਿਹਾ ਜੀ।
ਨਹੀਂ, ਜੋ ਤੁਸੀਂ ਕਹਿੰਦੇ ਤਿੰਨ ਤਿੰਨ ਮਹੀਨੇ ਨਹੀਂ ਐਨਓਸੀਆਂ ਮਿਲਦੀਆਂ, ਜਦੋਂ ਤੁਹਾਡਾ ਸਰਕਾਰ ਤੇ ਪ੍ਰੋਜੈਕਟ ਪਾਸ ਹੈ ਫਿਰ ਕਿਉਂ ਰੋਕ ਲੱਗਦੀ ਹੈ ਐਨਓਸੀ ਦੀ? ਕਿਆ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ?
ਦੇਖੋ ਜੀ, ਗੱਲ ਇਹ ਹੈ ਕਿ ਰਜਿਸਟਰੀਆਂ ਪਹਿਲਾਂ ਜਿੱਥੇ ਖਰੜ 'ਚ ਪੰਜ ਸੌ ਰਜਿਸਟਰੀਆਂ ਜਾਂ ਸੌ ਰਜਿਸਟਰੀਆਂ ਹੁੰਦੀ ਸੀ, ਉੱਥੇ ਐਵਰੇਜ ਘੱਟ ਕੇ ਪੱਚੀ ਰਜਿਸਟਰੀਆਂ ਦੀ ਆ ਗਈ, ਤੀਹ ਰਜਿਸਟਰੀਆਂ ਦੀ ਆ ਗਈ ਹੈ। ਇਹ ਕੰਨ ਨੂੰ ਮਤਲਬ ਇਹ ਕੰਨ ਫੜ ਰਹੇ ਆ ਘੁਮਾ ਕੇ, ਤੇ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਟੈਕਸ ਜਮ੍ਹਾਂ ਕਰਾਓ ਜੀ। ਓਪਨਲੀ ਇਹ ਕਹਿ ਨਹੀਂ ਸਕਦੇ ਕਿ ਸਾਨੂੰ ਰਿਸ਼ਵਤ ਦਿਓ, ਅੰਡਰ ਟੇਬਲ ਇਹ ਕਹਿ ਰਹੇ ਕਿ ਟੈਕਸ ਜਮ੍ਹਾਂ ਕਰਾਓ ਸਾਡੇ ਲਈ, ਇਹ ਕਰੋ, ਉਹ ਕਰੋ। ਇਹਨਾਂ ਨੇ ਜੀ ਪਲੱਸ ਟੂ ਦਾ ਕਨਸੈਪਟ ਬਿਲਕੁਲ ਹੀ ਬੰਦ ਕਰਤਾ ਹੈ। ਜੀ ਪਲੱਸ ਟੂ ਇੱਕ ਅਫੋਰਡੇਬਲ ਹਾਊਸ ਸੀਗੇ ਜੀ। ਇਹ ਇੱਕ ਆਮ ਆਦਮੀ ਦਾ ਘਰ ਹੁੰਦਾ ਸੀਗਾ ਕਿ ਪੰਦਰਾਂ ਲੱਖ ਰੁਪਇਆ, ਵੀਹ ਲੱਖ ਰੁਪਏ ਅਸੀਂ ਟੂ ਬੀ ਐਚ ਕੇ ਲੈ ਲਿਆ, ਲੋਨ ਕਰਾਤਾ, ਬੰਦੇ ਨੂੰ ਪੰਜਾਹ ਹਜ਼ਾਰ ਜਾਂ ਲੱਖ ਰੁਪਏ ਡਾਊਨ ਪੇਮੈਂਟ ਦੇਣੀ ਪੈਂਦੀ ਸੀ, ਜੋ ਕਿ ਅੱਜ ਕੱਲ ਹਰ ਇੱਕ ਬੰਦਾ ਸਾਲ, ਦੋ ਸਾਲ, ਤਿੰਨ ਸਾਲ 'ਚ ਜੋੜ ਲੈਂਦਾ ਦਸ ਦਸ ਵੀਹ ਵੀਹ ਹਜ਼ਾਰ ਕਰਕੇ। ਪਰ ਹੁਣ ਇਹਨਾਂ ਦੇ ਇੰਨਾ ਕੁ ਮਤਲਬ ਕੰਮ ਖਰਾਬ ਕਰਤੀ ਕਿ ਰਜਿਸਟਰੀਆਂ ਹੋ ਹੀ ਨਹੀਂ ਰਹੀਆਂ ਜੀ ਅਫੋਰਡੇਬਲ ਹਾਊਸ ਦੀਆਂ।
ਪ੍ਰਧਾਨ ਜੀ, ਮੈਂ ਸਿਰਫ ਇੱਕ ਗੱਲ ਤੁਹਾਤੋਂ ਪੁੱਛਣੀ ਚਾਹੁੰਦਾ, ਜਿਹੜੇ ਬੰਦਿਆਂ ਨੇ ਤੁਹਾਤੋਂ ਫਲੈਟ ਲੈਣ ਦੇ ਲਈ ਤੁਹਾਨੂੰ ਦਸ ਲੱਖ ਰੁਪਇਆ ਦੇ ਦਿੱਤਾ, ਅੱਗੇ ਰਜਿਸਟਰੀ ਨਹੀਂ ਹੋ ਰਹੀ, ਉਹ ਹੁਣ ਐਨਓਸੀ ਨਹੀਂ ਮਿਲ ਰਹੀ, ਰਜਿਸਟਰੀ ਨਹੀਂ ਹੋ ਰਹੀ, ਉਹ ਪੈਸੇ ਵਾਪਸ ਮੰਗ ਰਿਹਾ, ਪੈਸੇ ਤੁਹਾਡੇ ਕੋਲੋਂ ਚੱਲ ਲੈਂਦੇ ਨੇ, ਉਹ ਉਹ ਹਾਲਾਤ ਜਿਹੜੇ ਨੇ, ਉਹ ਕਹੇ ਜਿਹੇ ਹਾਲਾਤ ਜਿਹੜੇ ਹੁਣ ਪੈਦਾ ਹੋ ਰਹੇ ਨੇ, ਉਹਦੇ ਬਾਰੇ ਦੱਸੋ ਜੀ।
ਜੀ। ਜੀ। ਜੀ। ਮੈਂ ਮੈਂ ਇਹਦੇ ਬਾਰੇ ਇਹ ਦੱਸਦਾ ਹਾਂ ਕਿ ਕੁਝ ਕੁ ਟਾਈਮ ਪਹਿਲਾਂ, ਛੇ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਸਾਡੀ ਨਾ ਦੋ ਕੁ ਡੀਲਾਂ ਹੋਈਆਂ ਮੇਰੇ ਡੀਲਰਾਂ ਦੀਆਂ। ਮਤਲਬ ਉਹ ਮੇਰੇ ਕੋਲ ਆਏ ਕਿ ਤੁਸੀਂ ਫਲੈਟ ਲੈਣਾ ਜੀ। ਮੈਂ ਕਿਹਾ, ਉਹਨਾਂ ਨੇ ਮੇਰਾ ਫਲੈਟ ਦਿੱਤਾ ਮੈਨੂੰ, ਉਹਨਾਂ ਨੇ ਬਿਆਨੇ ਕਰਾਤੇ, ਉਹ ਆਪਣੀ ਕਮਿਸ਼ਨ ਲੈ ਕੇ ਚਲੇ ਗਏ। ਕਲਾਇੰਟ ਮੇਰੇ ਕੋਲ ਆਂਦਾ ਅੱਜ ਦੇ ਟਾਈਮ 'ਚ ਉਹਨਾਂ ਦੀ ਰਜਿਸਟਰੀਆਂ ਨਹੀਂ ਹੋਈਆਂ। ਰਜਿਸਟਰੀਆਂ ਨਾ ਹੋਣ ਦਾ ਕਾਰਨ ਇਹ ਸੀ ਕਿ ਐਨਓਸੀਆਂ ਨਹੀਂ ਆਈਆਂ, ਠੀਕ ਹੈ ਜੀ। ਉਹਨਾਂ ਨੇ ਪੈਨਿਕ ਹੋ ਕੇ ਕੰਪਲੇਂਟ ਕਰਤੀ ਪੁਲਿਸ 'ਚ ਕਿ ਸਾਡੀ ਬਿਆਨੇ ਹੋਏ ਪਏ, ਲੋਨ ਪਾਸ ਹੋਏ ਪਏ, ਰਜਿਸਟਰੀਆਂ ਨਹੀਂ ਹੋ ਰਹੀਆਂ। ਜਦ ਤੱਕ ਸਾਡੇ ਕੋਲ ਐਨਓਸੀ ਨਹੀਂ ਆਉਂਦੀ, ਸਾਨੂੰ ਪੁਲਿਸ ਵਾਲਿਆਂ ਦੇ ਫੋਨ ਆ ਜਾਂਦੇ ਆ ਥਾਣੇ 'ਚੋਂ ਕਿ ਤੁਹਾਡੀ ਰਜਿਸਟਰੀ ਨਹੀਂ ਹੋਈ ਜੀ, ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ ਆ ਕੇ ਇਹਦਾ ਹੱਲ ਕਰੋ। ਅਸੀਂ ਜਾਂਦੇ ਹਾਂ, ਅਸੀਂ ਉੱਥੇ ਜਾ ਕੇ ਇੱਕ ਤਾਂ ਬਿਆਨਾ ਵਾਪਸ ਕਰ ਦਿੰਦੇ ਹਾਂ ਜੀ। ਕਈ ਵਾਰ ਕਈ ਵਾਰ ਤਾਂ ਅਸੀਂ ਵੇਟ ਕਰਦੇ, ਜਦ ਬਿਆਨਾ ਵਾਪਸ ਕਰਨ ਦਾ ਟਾਈਮ ਆਉਂਦਾ ਹੈ, ਜਿਹੜਾ ਡੀਲਰ ਕਮਿਸ਼ਨ ਲੈ ਕੇ ਜਾ ਚੁੱਕਿਆ ਹੁੰਦਾ ਹੈ, ਅਸੀਂ ਉਹਦੇ ਤੇ ਕਮਿਸ਼ਨ ਲੈ ਕੇ ਵਾਪ ਉਹਦੇ ਤੇ ਆਪਾਂ ਵਾਪਸ ਕਮਿਸ਼ਨ ਲੈ ਨਹੀਂ ਸਕਦੇ, ਠੀਕ ਹੈ ਜੀ। ਤੇ ਉਹ ਸਾਰਾ ਬਰਡਨ ਸਾਡੇ ਤੇ ਡਬਲ ਪੈ ਰਿਹਾ ਹੈ। ਉਹ ਸਾਰੀ ਚੀਜ਼ ਸਾਡੇ ਤੇ ਹੀ ਪੈ ਰਹੀ ਹੈ। ਜੇ ਦਸ ਲੱਖ ਰੁਪਏ ਕਿਸੇ ਕਲਾਇੰਟ ਨੇ ਦਿੱਤਾ, ਅਸੀਂ ਦਸ ਲੱਖ ਕਲਾਇੰਟ ਨੂੰ ਵੀ ਮੋੜਦੇ ਹਾਂ, ਦੋ ਲੱਖ ਰੁਪਏ ਡੀਲਰਾਂ ਨੂੰ ਵੀ ਦਿੰਦੇ ਹਾਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਅਸੀਂ ਆਪਣੇ ਦਫ਼ਤਰਾਂ ਦੇ ਖਰਚੇ ਵੀ ਪੱਲੇ ਤੋਂ ਚੱਕ ਰਹੇ ਹਾਂ। ਇਸ ਟਾਈਮ ਸਾਡਾ ਇਹ ਹਾਲ ਹੋਇਆ ਪਿਆ। ਤੇ ਸਾਡੇ ਨਾਲ ਇੱਕ ਨਹੀਂ, ਦੋ ਨਹੀਂ, ਸਾਡੇ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਡੀਲਰ ਹਰ ਬੰਦੇ ਨਾਲ ਜੁੜੇ ਹੁੰਦੇ ਆ ਜੀ, ਜਿਹੜੇ ਸਾਡੇ ਕੋਲ ਕੰਮ ਵੀ ਕਰਦੇ ਆ। ਕੋਈ ਮਲੇਰਕੋਟਲੇ ਤੋਂ ਆ ਕੇ ਰਹਿ ਰਿਹਾ, ਕੋਈ ਕਿਤੇ ਦਾ ਆ ਕੇ ਰਹਿ ਰਿਹਾ, ਉਹਨਾਂ ਨੇ ਵੀ ਆਪਣੇ ਘਰ ਚਲਾਣੇ ਆ ਜੀ। ਸਾਰੇ ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ ਇਸ ਟਾਈਮ।
ਹਾਂਜੀ ਪ੍ਰਧਾਨ ਜੀ, ਇੱਕ ਕੁਐਸਚਨ ਹੈ ਲਾਸਟ ਦੇ ਵਿੱਚ ਵੀ ਲੋਕ ਨੇ ਇੱਧਰ ਕਹਿ ਰਹੇ ਨੇ ਕਿ ਪੰਜਾਬ ਦਾ ਬੇੜਾ ਗਰਕ ਕਰਤਿਆ, ਠੀਕ ਹੈ, ਲੋਕ ਤੁਹਾਡੇ ਕੋਲ ਆ ਰਹੇ ਨੇ, ਐਨਓਸੀ ਮਿਲ ਨਹੀਂ ਰਹੀ, ਫਲੈਟਾਂ ਦੀ ਰਜਿਸਟਰੀਆਂ ਨਹੀਂ ਹੋ ਰਹੀਆਂ, ਪੁਲਿਸ ਕੰਪਲੇਂਟਾਂ ਹੋ ਰਹੀਆਂ, ਇੱਥੇ ਤੱਕ ਕਿਹਾ ਜਾਂਦਾ ਕਿ ਡੀਲਰ ਜਿਹੜੇ ਪ੍ਰਾਪਰਟੀ ਡੀਲਰ ਹੈ ਬੇਈਮਾਨ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ ਸਰ, ਗੱਲ ਇਹ ਹੈ ਕਿ ਇਹਦੇ ਵਿੱਚ ਪ੍ਰਾਪਰਟੀ ਡੀਲਰ ਜਾਂ ਬਿਲਡਰ ਦਾ ਕੋਈ ਕਸੂਰ ਨਹੀਂ ਹੈਗਾ। ਜਿੱਦਾਂ ਪਹਿਲਾਂ ਇੱਕ ਸਿਸਟਮ ਬਣਿਆ ਹੋਇਆ ਸੀਗਾ, ਪਹਿਲਾਂ ਜਿੱਦਾਂ ਪ੍ਰਾਪਰਟੀ ਵਿਕ ਰਹੀ ਸੀਗੀ, ਉਸੇ ਤਰ੍ਹਾਂ ਇਹ ਸਾਰੇ ਬਿਲਡਰ ਜਾਂ ਡੀਲਰ ਉਸੇ ਤਰ੍ਹਾਂ ਹੀ ਵੇਚ ਰਹੇ ਸੀਗੇ। ਅਗਰ ਕੋਈ ਸਰਕਾਰ ਚੇਂਜ ਲੈ ਕੇ ਆਉਣਾ ਚਾਹੁੰਦੀ ਸੀਗੀ ਤਾਂ ਸਾਡੀ ਕੋਈ ਮੀਟਿੰਗ ਬੁਲਾਉਂਦੇ, ਸਾਡੇ ਨੁਮਾਇੰਦੇ ਬੁਲਾਉਂਦੇ, ਸਾਡੇ ਨਾਲ ਬੈਠ ਕੇ ਉਹਨੂੰ ਡਿਸਕਸ ਕਰਦੇ ਔਰ ਇਕੱਠੇ ਮਿਲ ਕੇ ਉਹਦਾ ਕੋਈ ਸੋਲੂਸ਼ਨ ਨਿਕਾਲਦੇ, ਤਾਂ ਕਿ ਸਰਕਾਰ ਆਪਣਾ ਰੈਵਨਿਊ ਲੈਂਦੀ ਰਹਿੰਦੀ ਔਰ ਬਿਲਡਰ ਔਰ ਡੀਲਰ ਜਿਹੜੇ ਹੈਗੇ ਨੇ ਉਹ ਉਸ ਚੀਜ਼ ਦੇ ਅਕੋਰਡਿੰਗ ਜੋ ਵੀ ਨਵੀਂ ਪਾਲਿਸੀ ਬਣਦੀ ਉਹਦੇ ਅਕੋਰਡਿੰਗ ਕੰਮ ਕਰਦੇ ਰਹਿੰਦੇ। ਬਟ ਇਹ ਬਿਲਕੁਲ ਗੈਰ ਆਰਗੇਨਾਈਜ਼ ਤਰੀਕੇ ਨਾਲ ਜਿਹੜਾ ਹੈਗਾ ਵਾ ਇਹ ਕੀਤਾ ਜਾ ਰਿਹਾ ਵਾ, ਜਿਹਦੇ ਕਰਕੇ ਮਾਰਕੀਟ 'ਚ ਚਾਹੇ ਬਿਲਡਰ ਹੈ ਚਾਹੇ ਡੀਲਰ ਹੈ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਪਰ ਉਹਦੇ ਨਾਲ ਨਾਲ ਸਰਕਾਰ ਦੀ ਇਮੇਜ ਖਰਾਬ ਹੋ ਰਹੀ ਹੈ। ਇਹ ਕੁਝ ਅਫਸਰਸ਼ਾਹੀ ਹੈਗੇ ਨੇ ਜਿਹੜੇ ਸਰਕਾਰ ਨੂੰ ਬੰਦ ਕਮਰੇ 'ਚ ਬੈਠ ਕੇ ਸਲਾਹਾਂ ਦਿੰਦੇ ਨੇ ਔਰ ਸਰਕਾਰ ਜਿਹੜੀ ਹੈਗੀ ਹੈ ਉਹ ਆਮ ਲੋਕਾਂ ਦੇ ਅਗੇਂਸਟ ਔਰ ਬਿਲਡਰ ਔਰ ਡੀਲਰਾਂ ਦੇ ਅਗੇਂਸਟ ਪਲਾਨ ਕਰਦੀ ਹੈ ਔਰ ਉਸ ਚੀਜ਼ ਦੇ ਅਕੋਰਡਿੰਗ ਉਹਨਾਂ ਨੂੰ ਕੋਈ ਵੀ ਸੋਲੂਸ਼ਨ ਨਹੀਂ ਦਿੱਤਾ ਜਾਂਦਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਇਹ ਸਰਕਾਰ ਨੂੰ ਸੰਦੇਸ਼ ਦੇਣਾ ਚਾਹ ਰਿਹਾ ਮੈਂ ਕਿ ਅਗਰ ਇਸ ਦਾ ਸੋਲੂਸ਼ਨ ਕਰਨਾ ਵੈ ਤਾਂ ਸਾਡੀ ਕੋਈ ਅੱਠ ਦਸ ਮੈਂਬਰੀ ਕਮੇਟੀ ਪੰਜਾਬ ਲੈਵਲ ਤੇ ਜਿੰਨੇ ਵੀ ਐਸੋਸੀਏਸ਼ਨਾਂ ਹੈਗੀਆਂ ਨੇ, ਉਹ ਚਾਹੇ ਲੁਧਿਆਣਾ ਵਾਲੇ ਹੈ, ਚਾਹੇ ਪਟਿਆਲਾ ਵਾਲੇ ਹੈ, ਚਾਹੇ ਜਲੰਧਰ ਵਾਲੇ ਹੈ, ਚਾਹੇ ਅੰਮ੍ਰਿਤਸਰ ਵਾਲੇ ਹੈ, ਮੈਂ ਸਾਰਿਆਂ ਨਾਲ ਕਨੈਕਟਡ ਹੈ। ਜ਼ੀਰਕਪੁਰ ਵਾਲੇ ਹੈ, ਨਿਊ ਚੰਡੀਗੜ੍ਹ ਵਾਲੇ ਹੈ, ਖਰੜ ਵਾਲੇ ਹੈ, ਅਸੀਂ ਸਾਰਿਆਂ ਨਾਲ ਕਨੈਕਟਡ ਹੈ। ਸਾਡੀ ਦਸ ਜਾਂ ਪੰਦਰਾਂ ਮੈਂਬਰੀ ਕਮੇਟੀ ਨੂੰ ਬੁਲਾਇਆ ਜਾਵੇ, ਅਫਸਰਾਂ ਨੂੰ ਸਾਹਮਣੇ ਬਿਠਾਇਆ ਜਾਵੇ, ਜੋ ਵੀ ਸਰਕਾਰ ਦੇ ਕੋਲ ਪੁਆਇੰਟ ਹੈ ਉਹਨਾਂ ਪੁਆਇੰਟਾਂ ਤੇ ਸਾਡੇ ਨਾਲ ਡਿਸਕਸ ਕੀਤਾ ਜਾਵੇ, ਸਾਨੂੰ ਇੱਕ ਨਵੀਂ ਪਾਲਿਸੀ ਬਣਾ ਕੇ ਦਿੱਤੀ ਜਾਵੇ ਤਾਂ ਕਿ ਅਸੀਂ ਅੱਗੇ ਇਸ ਬਿਜ਼ਨਸ ਨੂੰ ਵਧਾਈਏ ਔਰ ਜਿਹੜੇ ਪੁਰਾਣੇ ਆਲਰੇਡੀ ਘਰ ਬਣੇ ਹੋਏ ਨੇ ਉਹਨਾਂ ਦਾ ਕੋਈ ਵਨ ਟਾਈਮ ਸੋਲੂਸ਼ਨ, ਕੋਈ ਵਨ ਟਾਈਮ ਸੈਟਲਮੈਂਟ ਜਿਹਦੇ ਵਿੱਚ ਕੋਈ ਕੰਪਾਊਂਡਿੰਗ ਫੀਸ ਲਗਾ ਦਿੱਤੀ ਜਾਵੇ ਜਾਂ ਕੋਈ ਵੀ ਸਰਕਾਰ ਐਕਸਟਰਾ ਫੀ ਲਗਾਉਣਾ ਚਾਹੁੰਦੀ ਹੈ, ਅਸੀਂ ਉਹਦੇ ਬਾਰੇ ਆਪਣੀ ਟੀਮ ਨਾਲ ਡਿਸਕਸ ਕਰਕੇ ਸੋਲੂਸ਼ਨ ਕਰ ਸਕਦੇ ਹਾਂ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹਦਾ ਜਲਦ ਤੋਂ ਜਲਦ ਹੱਲ ਦਿੱਤਾ ਜਾਵੇ। ਅਗਰ ਇਹ ਹੱਲ ਨਾ ਦਿੱਤਾ ਗਿਆ ਤਾਂ ਸਰਕਾਰ ਦੀ ਇਮੇਜ ਤਾਂ ਖਰਾਬ ਹੋ ਹੀ ਰਹੀ ਹੈ, ਇਹ ਸਰਕਾਰ ਨੂੰ ਦੁਬਾਰਾ ਆਉਣ ਦਾ ਮੌਕਾ ਇੱਕ ਵਾਰ ਅਸੀਂ ਨਹੀਂ ਦੇਵਾਂਗੇ, ਇਹ ਗੱਲ ਪੱਕੀ ਹੈ।
Punjab Builder and Dealer Association ਦੇ ਪ੍ਰਧਾਨ ਪੰਕਜ ਸੂਦ ਅਤੇ ਚੇਅਰਮੈਨ ਅਮਨ ਸ਼ਰਮਾ, ਰਾਹੁਲ ਮਨਚੰਦਾ ਜੋ ਕਿ ਵਾਈਸ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਾਡੇ ਵਰਗੇ ਬਿਲਡਰ ਭਾਈਚਾਰੇ ਦੇ ਵੱਲੋਂ ਇਹਨਾਂ ਨੂੰ ਨੋਟ ਅਤੇ ਵੋਟ ਦੇ ਕੇ ਆਮ ਆਦਮੀ ਦੀ ਸਰਕਾਰ ਬਣਾਈ ਸੀ ਤਾਂ ਜੋ ਪੰਜਾਬ ਦੇ ਵਿੱਚ ਮੁੜ ਤੋਂ ਖੁਸ਼ਹਾਲੀ ਆਵੇ। ਜਿਹੜੇ ਵਿਕਾਸ ਦੇ ਕੰਮ ਧੀਮੇ ਹੋ ਗਏ ਸੀ, ਇਹਨਾਂ ਨੂੰ ਆਸ ਸੀ ਕਿ ਪੰਜਾਬ ਦੀ ਨਵੀਂ ਸਰਕਾਰ ਬਣੇਗੀ, ਕਿਤੇ ਨਾ ਕਿਤੇ ਇਹਨਾਂ ਲਈ ਰੋਜ਼ਗਾਰ ਲਿਆਵੇਗੀ। ਕਹਿੰਦੇ ਰੋਜ਼ਗਾਰ ਤਾਂ ਕੀ ਦੇਣਾ ਸੀ ਆਮ ਆਦਮੀ ਪਾਰਟੀ ਨੇ, ਡੀਲਰ ਭਾਈਚਾਰੇ ਦਾ, ਬਿਲਡਰ ਭਾਈਚਾਰੇ ਦਾ ਸਾਰਾ ਕੰਮਕਾਰ ਹੀ ਬਿਲਕੁਲ ਠੱਪ ਕਰ ਦਿੱਤਾ। ਕਹਿੰਦੇ ਨੇ ਇੱਕ B H K ਤੇ ਦੋ B H K flat ਜਿੱਥੇ ਬੰਦ ਕਰੇ ਨੇ, ਉੱਥੇ ਹੀ ਸਭ ਤੋਂ ਬੜਾ ਇੱਕ ਤੋਹਫਾ ਪੰਜਾਬ ਦੇ ਲੋਕਾਂ ਨੂੰ ਦੇ ਦਿੱਤਾ ਏ ਕਿ ਐਨ ਓ ਸੀ ਦੇ ਬਿਨਾ ਰਜਿਸਟਰੀ ਨਹੀਂ ਹੋਵੇਗੀ। ਲੋਕ ਜਿਹੜੇ ਨੇ ਭੁੱਖੇ ਮਰਨ ਦੇ ਕਗਾਰ ਤੇ ਆ ਚੁੱਕੇ ਨੇ। ਇਹਨਾਂ ਤਿੰਨਾਂ ਸ਼ਖਸਾਂ ਨੇ ਆਮ ਆਦਮੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਸਾਡੇ ਵੱਲ ਧਿਆਨ ਦਿੱਤਾ ਜਾਵੇ ਅਤੇ ਕੋਈ ਇਹੀ ਜਿਹੀ ਪਾਲਿਸੀ ਲਿਆ ਕੇ ਸਾਨੂੰ ਰਾਹਤ ਦਿੱਤੀ ਜਾਵੇ। ਅਗਰ ਸਰਕਾਰ ਇਹਨਾਂ ਦੀ ਗੱਲਬਾਤ ਧਿਆਨ ਨਹੀਂ ਦਿੰਦੀ ਤਾਂ ਆਉਣ ਵਾਲੀ ਚੋਣਾਂ ਦੇ ਵਿੱਚ ਇਹਨਾਂ ਨੂੰ ਖਾਮਿਆਜ਼ਾ ਭੁਗਤਣਾ ਪਵੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।